ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਜਿਸ ਵੀਰ ਨੂੰ ਇਸ ਵਕਤ ਦੇਖ ਰਹੇ ਹੋ, ਇਸ ਵੀਰ ਦੇ ਹਾਲਾਤ ਤੁਸੀਂ ਦੇਖ ਕੇ ਮਹਿਸੂਸ ਕਰਿਓ, ਪੈਰਾਂ ਤੱਕ ਦੇ ਹਾਲਾਤ ਦੇਖਿਓ ਇਸ ਵੀਰ ਦੇ, ਕਿਵੇਂ ਇਹ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਆ। ਔਰ ਤੁਰ ਤੁਰ ਕੇ ਜਿਹੜੇ ਬੂਟ ਨੇ, ਉਹ ਵੀ ਬੂਟ ਘਸ ਗਏ, ਥੱਲੋਂ ਜਿਹੜਾ ਤਲਾ ਹੁੰਦਾ ਉਹ ਘਸ ਚੁੱਕਿਆ ਬਿਲਕੁਲ, ਔਰ ਨੰਗੇ ਪੈਰ ਹੋ ਚੁੱਕੇ ਨੇ ਜੀ। ਤੁਸੀਂ ਆਪ ਜੀ ਮਹਿਸੂਸ ਕਰਕੇ ਦੇਖੋ ਇਸ ਵੀਰ ਦੇ ਹਾਲਾਤ ਕੀ ਹੋਣੇ। ਸੰਦੀਪ ਵੀਰੇ, ਕੀ ਹਾਲ ਆ? ਆਹ ਤਾਰ ਦੇ ਸੰਦੀਪ ਵੀਰੇ। ਹੋਰ ਕੀ ਹਾਲ ਆ? ਹੈਲੋ ਤਾਂ ਕਰ ਲੈ ਯਾਰ ਵੀਰੇ। ਸੰਦੀਪ ਵੀਰੇ, ਹੱਥ ਤਾਂ ਮਿਲਾ ਲੈ ਯਾਰ। ਓ ਮੇਰੇ ਭਾਈ, ਹੱਥ ਤਾਂ ਮਿਲਾ ਲੈ ਯਾਰ ਵੀਰੇ। ਹੈਂ, ਅਸੀਂ ਇਸ ਵਕਤ ਨਾ ਜੀ, ਆਹ ਕਿਹੜਾ ਪਿੰਡ ਆ ਜੀ? ਖਨਾਲ ਕਲਾਂ ਪਿੰਡ ਦੇ ਵਿੱਚ ਆ ਜੀ। ਇੱਧਰਲੇ ਪਾਸੇ ਜਿਹੜਾ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਦੇ ਉੱਪਰ ਬੱਸ ਸਟੈਂਡ ਬਣਾਇਆ ਵਾ, ਗੋਕਲ ਪੱਤੀ ਖਨਾਲ ਕਲਾਂ ਦੇ ਵਿੱਚ ਆ ਜੀ ਅਸੀਂ ਇਸ ਵਕਤ। ਔਰ ਇਹ ਵੀਰ ਸੰਦੀਪ ਆ, ਸਾਡਾ ਭਰਾ, ਬਹੁਤ ਸਾਲਾਂ ਤੋਂ ਇਸ ਹਾਲਾਤਾਂ ਦੇ ਵਿੱਚ ਆ ਜੀ। ਹਾਲਾਤ ਤੁਹਾਡੇ ਸਾਹਮਣੇ ਨੇ, ਦੇਖ ਕੇ ਤੁਸੀਂ ਮਹਿਸੂਸ ਕਰ ਏ ਲਓਗੇ ਵੀ ਕਿੰਨੀ ਕੁ ਤਕਲੀਫ ਦੇ ਵਿੱਚ ਆ ਵੀਰ। ਇਹਨਾਂ ਦੇ ਪਰਿਵਾਰ ਚ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ। ਸੰਦੀਪ ਵੀਰੇ, ਕੀ ਹਾਲ ਆ ਯਾਰ? ਤੁਹਾਨੂੰ ਬੋਲਦਾ ਤਾਂ ਹੈ ਨਹੀਂ ਸਾਡੇ ਨਾਲ ਯਾਰ ਵੀਰੇ। ਹੈਂ, ਹੈਲੋ ਤਾਂ ਕਰ ਲੈ ਮੇਰੇ ਭਾਈ ਯਾਰ, ਕਰ ਲੈ ਵੀਰੇ ਯਾਰ, ਕਰ ਲੈ ਯਾਰ ਵੀਰੇ, ਕਰ ਲੈ ਯਾਰ। ਮੇਰਾ ਭਾਈ ਕਿੰਨਾ ਦਾ ਘੈਂਟ ਬੰਦਾ ਯਾਰ, ਲੈ, ਇਹ ਕਮਾਲ ਦੀ। ਡਰਦਾ ਕਾਹਤੋਂ ਯਾਰ? ਡਰਦਾ ਕਾਹਤੋਂ ਆ? ਸੰਦੀਪ, ਕੀ ਹਾਲ ਆ ਵੀਰੇ? ਹੈਲੋ ਤਾਂ ਕਰ ਵੀਰੇ, ਕਰ ਵੀਰੇ। ਆ ਤਾਰ ਦੇ, ਗਰਮੀ ਤਾਂ ਪਹਿਲਾਂ ਹੀ ਆ, ਤਾਰ ਦੇ ਸੰਦੀਪ, ਤਾਰ ਦੇ ਯਾਰ, ਗਰਮੀ ਆ ਵੀਰੇ, ਤਾਰ ਦੇ ਵੀਰੇ। ਸੰਦੀਪ, ਤਾਰ ਦੇ, ਫੇਰ ਚੱਕ ਲਈਂ। ਆ ਤਾਰ ਦੇ, ਤਾਰ ਦੇ, ਗਰਮੀ ਆ ਵੀਰੇ, ਮੇਰਾ ਭਾਈ ਨਹੀਂ, ਗਰਮੀ ਆ, ਤਾਰ ਦੇ, ਤਾਰ ਦੇ ਸੰਦੀਪ ਵੀਰੇ, ਫੇਰ ਚੱਕ ਲਈਂ, ਉਰੇ ਰੱਖ ਦਿੰਦੇ ਆਪਾਂ, ਉਰੇ ਰੱਖ ਦਿੰਦੇ ਆ। ਇੱਥੇ ਰੱਖ ਲੈ, ਉਰੇ ਰੱਖ ਲੈ, ਇਹ ਉਰੇ ਰੱਖ ਲੈ। ਫਿਰ ਮੇਰੇ ਨਾਲ ਹੈਲੋ ਕਰ ਪਹਿਲਾਂ, ਫੇਰ ਦਊਂਗਾ ਤੈਨੂੰ। ਉਰੇ ਬਹਿ ਜਾ, ਬਹਿ ਜਾ, ਛੱਡ ਦੇ, ਛੱਡ ਦੇ ਮੇਰਾ ਭਾਈ ਨਹੀਂ, ਆ ਰੱਖ ਦੇ। ਉਰੇ ਰੱਖ ਲੈ, ਉਰੇ ਰੱਖ ਲੈ ਸੰਦੀਪ, ਮੇਰੀ ਗੱਲ ਤਾਂ ਸੁਣ ਲੈ ਵੀਰੇ। ਉਰੇ ਰਹੂਗਾ, ਤੇਰੇ ਲਵੀ ਰਹੂਗਾ ਸੰਦੀਪ। ਵਾਹਿਗੁਰੂ। ਸੰਦੀਪ, ਗਰਮੀ ਬਹੁਤ ਆ ਵੀਰੇ, ਕੱਪੜੇ ਇੰਨੇ ਪਾਈ ਫਿਰਦਾ ਤੂੰ। ਇਹਦੇ ਮਾਂ-ਬਾਪ ਹੈਗੇ ਬਾਬਾ ਜੀ? ਵਾਹਿਗੁਰੂ ਜੀ ਕਾ ਖਾਲਸਾ। ਠੀਕ ਆ, ਬਾਬਾ ਜੀ ਤਾਂ ਸਾਡੇ ਕੋਲੇ ਜਾਂਦੇ ਹੁੰਦੇ। ਤੁਹਾਡੀ ਦਵਾਈ ਚੱਲਦੀ ਹੈ ਨਾ ਜੀ ਸਾਡੇ ਕੋਲੋਂ? ਤੁਹਾਡੀ ਕਿਹਨਾਂ ਦੀ ਦਵਾਈ ਚੱਲਦੀ ਹੈ ਜੀ?
ਮੇਰੀ ਦੌਰੇ ਦੀ ਦਵਾਈ ਆ ਨਾ ਜੀ।
ਦੌਰਾ ਠੀਕ ਹੋਇਆ ਜੀ?
ਹਾਂ, ਹਾਂ ਜੀ, ਠੀਕ ਆ।
ਪਹਿਲਾਂ ਨਾਲੋਂ ਕਿੰਨੇ ਪਰਸੈਂਟ ਠੀਕ?
ਪਰਸੈਂਟ ਠੀਕ ਆ ਜੀ।
ਚਲੋ, ਗੁਰੂ ਸਾਹਿਬ ਕਿਰਪਾ ਕਰਨ। ਸਾਨੂੰ ਪਤਾ ਨਹੀਂ ਸੀ ਵੀ ਤੁਸੀਂ ਹੈ ਨਾ ਉਰੇ ਹਨ, ਇੱਦਾਂ ਮਿਲੋਗੇ। ਤੇ ਅੱਛਾ ਜੀ, ਇਹਨਾਂ ਦੇ ਮਾਂ ਬਾਪਾਂ ਬਾਰੇ ਤੁਸੀਂ ਦੱਸਦੇ ਸੀਗੇ ਜੀ। ਠੀਕ ਹੈ ਜੀ, ਠੀਕ ਹੈ। ਅਸਲ ਪਹਿਲੀ ਵਾਰੀ ਬਿਮਾਰ ਕਿੱਦਾਂ ਹੋਇਆ ਸੀ ਜੀ ਮੁੰਡਾ ਇਹ?
ਬਿਮਾਰ ਨਹੀਂ ਹੋਇਆ
ਬਾਈ। ਨਹੀਂ, ਨਹੀਂ, ਮਤਲਬ ਪਹਿਲਾਂ ਤੋਂ ਹੀ ਇੱਦਾਂ?
ਹਾਂ।
ਓਕੇ।
ਉਹ ਪਹਿਲਾਂ ਊਂ ਤੰਦਰੁਸਤ ਸੀ ਬਈ।
ਨਹੀਂ, ਉਹੀ ਪੁੱਛਦਾ ਵੀਰੇ ਵੀ ਪਹਿਲੀ ਵਾਰੀ ਬੰਦੇ ਤੇ ਕੋਈ ਸਦਮਾ ਲੈ ਗਿਆ, ਕੋਈ ਮੌਤ ਹੋ ਗਈ ਘਰੇ, ਕਾਹਦੀ ਟੈਨਸ਼ਨ ਲੈ ਗਿਆ ਜੀ ਬੰਦਾ?
ਇਹ ਤਾਂ ਹੀ ਬਈ ਗੱਡੀ ਗੁੱਡੀ ਤੇ ਗਿਆ ਹੋਇਆ ਸੀ ਜੀ।
ਓਕੇ ਵੀਰੇ।
ਉਹ ਉੱਥੋਂ ਪਤਾ ਨਹੀਂ ਕੀ ਹੋਇਆ ਬਈ, ਉਹ ਗੱਡੀ ਨਾ, ਊਂ ਡਰਾਈਵਰ ਲੱਗਿਆ ਹੋਇਆ ਸੀ ਜੀ।
ਮਤਲਬ ਕਿਰਾਏ ਤੇ ਚਲਾਉਂਦੇ? ਉਹੀ ਕਹਿਣਾ ਵੀਰੇ ਮੈਂ।
ਤੇ ਉੱਥੋਂ ਆਇਆ ਬਈ, ਉਹਨਾਂ ਨੇ ਪਤਾ ਨਹੀਂ ਪੁਲਿਸ ਦੇ ਵਿੱਚ ਕੋਈ ਚੀਜ਼ ਚੂਜ਼ ਤੀ, ਉਹ ਕੁੱਟਿਆ ਪੁਲਿਸ ਵਾਲਿਆਂ ਨੇ, ਡਰ ਗਿਆ ਇਹ।
ਓਕੇ।
ਡਰਨ ਤੋਂ ਬਾਅਦ ਜੀ ਇਹ ਐਂ ਅਪਸੈਟ ਹੋ ਗਿਆ ਇਹ। ਉਦੋਂ ਬਾਅਦ ਖਾਸੇ ਟਾਈਮ ਬਾਅਦ ਬਈ ਇਹ ਫਿਰ ਦਵਾਈ ਦਵੂਈ ਵੀ ਦਵਾਈ ਤੀ।
ਅੱਛਾ ਜੀ।
ਫਿਰ ਦਵਾਈ ਨਾਲ ਫੇਰ ਨਹੀਂ ਉਹ ਹੋਇਆ ਬਈ।
ਵੀਰ ਉਹਨਾਂ ਨੇ ਦੱਸਿਆ ਜੀ, ਕੋਈ ਨਾ ਕੋਈ ਘਟਨਾ ਬੰਦੇ ਦੀ ਜ਼ਿੰਦਗੀ 'ਚ ਵਾਪਰਦੀ ਆ, ਨਹੀਂ ਤਾਂ ਬੰਦਾ ਇਦਾਂ ਤਾਂ ਨਹੀਂ ਬਿਮਾਰ ਹੁੰਦਾ। ਸੰਦੀਪ ਡਰਾਈਵਰੀ ਕਰਦਾ ਸੀ ਇਹ ਵੀਰ।
ਤੇ ਇਹਨਾਂ ਦੇ ਪਿਤਾ ਜੀ ਆਉਣਗੇ। ਬਾਈ ਜੀ, ਕੀ ਹਾਲ ਹੈ ਜੀ? ਠੀਕ ਹੋ ਤੁਸੀਂ? ਤੁਸੀਂ ਕੀ ਕੰਮ ਕਰਦੇ ਹੋ?
ਨੌਕਰ ਹੈ ਜੀ।
ਅੱਛਾ, ਸਾਂਝੀ ਰਲੇ ਹੋਏ ਹੋ, ਮਤਲਬ ਸੀਰੀ ਸਾਂਝੀ ਹੈ ਨਾ। ਇਹਨਾਂ ਨੂੰ ਅਸਲ ਇਹਨੂੰ ਸੰਦੀਪ ਨੂੰ ਹੋਇਆ ਕੀ ਸੀ ਪਹਿਲੀ?
ਇਹ ਟਰੱਕ ਤੇ ਲੱਗਿਆ ਹੋਇਆ ਜੀ, ਉੱਥੋਂ ਆਉਣ ਸਾਰ ਇਹ ਪੰਜ ਚਾਰ ਘਰੇ ਰਿਹਾ, ਬਸ ਉਹਦੀ ਹੋ ਗਿਆ ਇਹ।
ਇਹਨੂੰ ਹੋਇਆ ਕੀ, ਮਤਲਬ ਟੈਨਸ਼ਨ ਕਾਹਦੀ ਕਰ ਗਏ ਇੱਕੋ ਲਖਤ?
ਟੈਨਸ਼ਨ ਤਾਂ ਬਈ ਉਹ ਕੁਟਾਈ ਕਟੂਈ ਜੀ ਹੋ ਗਈ ਸੀ ਕਹਿੰਦੇ ਉੱਥੇ।
ਪੁਲਿਸ ਨੇ ਕੁੱਟਿਆ ਜੀ? ਕੋਈ ਗਲਤੀ ਗੁਲਤੀ ਕੋਈ ਇਹ ਜੀ?
ਬਈ ਉਹ ਗੱਡੀ ਗੁੱਡੀ ਫੜੀ ਗਈ ਚੋਰੀ ਦੀ ਕੋਈ ਇਹਨਾਂ ਡਰਾਈਵਰ ਤੋਂ, ਇਹਦਾ ਕੰਡਕਟਰ ਦੀ ਊਂ।
ਓਕੇ।
ਹਾਂਜੀ।
ਅੱਛਾ, ਹੁਣ ਕਿੰਨੇ ਸਾਲ ਹੋ ਗਏ ਇਹਨੂੰ ਇਦਾਂ ਫਿਰਦੇ ਨੂੰ?
ਦੂਜੀ ਸਾਲ ਆ ਜੀ।
ਸੰਦੀਪ, ਕੀ ਹਾਲ ਆ ਯਾਰ? ਹੈਂ ਵੀਰੇ? ਚੱਲ ਘਰੇ ਚੱਲੀਏ, ਘਰੇ ਚੱਲ, ਪਾਣੀ ਪੂਣੀ ਪੀਨੇ ਆ, ਚੱਲੀਏ ਘਰੇ। ਪਾਣੀ ਪੂਣੀ ਤਾਂ ਪਿਲਾ ਦੇ ਯਾਰ ਵੀਰੇ। ਪਰ ਇਦਾਂ ਦੇ ਹਾਲਾਤ ਸਾਡੇ ਆਲੇ ਦੁਆਲੇ ਬਹੁਤ ਨੇ ਜੀ। ਜਿਹੜਾ ਵੀਰ ਇਦਾਂ ਦੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਕੋਈ ਨਾ ਕੋਈ ਟੈਨਸ਼ਨ ਕਰ ਜਾਂਦੇ ਨੇ, ਕੋਈ ਨਾ ਕੋਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਘਟਨਾ ਜਦੋਂ ਵਾਪਰਦੀ ਆ, ਫਿਰ ਇਨਸਾਨ ਆਹ ਹਾਲਾਤਾਂ 'ਚ ਪਹੁੰਚਦਾ। ਸਾਨੂੰ ਸਾਰਿਆਂ ਨੂੰ ਮਦਦ ਕਰਨ ਦੀ ਲੋੜ ਆ। ਆਲੇ ਦੁਆਲੇ ਕੁਝ ਨਹੀਂ ਕਹਿੰਦੇ ਵੀਰ, ਕਈ ਇਨਸਾਨ ਇਦਾਂ ਦੇ ਇਨਸਾਨਾਂ ਨੂੰ ਦੇਖ ਕੇ ਡਰ ਵੀ ਜਾਂਦੇ ਨੇ, ਕੁਝ ਨਹੀਂ ਕਹਿੰਦੇ, ਸਾਡੇ ਹੀ ਭੈਣ ਭਰਾ ਨੇ ਇਹ, ਸਾਡੇ ਹੀ ਭਰਾ ਨੇ, ਕੋਈ ਇਹਨਾਂ ਤੋਂ ਆਪਣੇ ਹੱਥ ਗੰਦੇ ਨਹੀਂ ਹੁੰਦੇ। ਕੋਈ ਇਨਸਾਨ ਸੋਚ ਸਕਦੇ ਨੇ ਇਹ ਚੀਜ਼ ਵੀ ਯਾਰ ਇਹਦੇ ਨੇੜੇ ਨਹੀਂ ਜਾਣਾ, ਕੋਈ ਚੀਜ਼ ਨਾ ਮਾਰੇ। ਨਹੀਂ ਨਹੀਂ, ਇਹ ਵਿਚਾਰਾ ਵੈਸੇ ਹੀ ਹਾਲਾਤਾਂ ਦੇ ਮਾਰੇ ਹੁੰਦੇ ਨੇ। ਸਾਨੂੰ ਸਾਰਿਆਂ ਨੂੰ ਮਦਦ ਕਰਨ ਦੀ ਲੋੜ ਆ। ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਆਏ ਹਾਂ। ਆਪ ਜੀ ਦੇਖਦੇ ਹੋ ਕਿੱਡੇ ਵੱਡੇ ਪੱਧਰ ਤੇ ਸੇਵਾ ਜਿਹੜੀ ਚੱਲ ਰਹੀ ਆ। ਇਦਾਂ ਦੇ ਵੀਰ ਕਿੱਡੇ ਵੱਡੇ ਪੱਧਰ ਤੇ ਠੀਕ ਹੋ ਗਏ, ਜਿਹੜੇ ਕਿਸੇ ਟਾਈਮ ਇਦਾਂ ਦੇ ਹਾਲਾਤਾਂ 'ਚ ਸੀਗੇ, ਅੱਜ ਤੰਦਰੁਸਤ ਹੋ ਕੇ ਸਾਡੇ ਨਾਲ ਸੇਵਾ ਵੀ ਕਰਦੇ ਨੇ। ਜਿੱਦਾਂ ਅਸੀਂ ਪਹਿਲਾਂ ਵੀ ਦੱਸਦੇ ਹਾਂ, ਸਾਡੇ ਨਾਲ ਬਾਈ ਮਾਸਟਰ ਜੀ ਖੜੇ ਨੇ, ਉਧਰ ਸ਼ੇਰਾ ਖੜਾ। ਸ਼ੇਰੇ ਆਇਓ ਵੀਰੇ, ਅੱਗੇ ਆ ਜਾਓ। ਐਦਾਂ ਹੀ ਮਤਲਬ ਜਿਹੜਾ ਇਹ ਵੀਰ ਵੀ ਠੀਕ ਹੋ ਜਾਊਗਾ। ਸੰਦੀਪ, ਆ ਚੱਲੀਏ ਵੀਰੇ, ਘਰੇ ਚੱਲੀਏ, ਆ ਜਾਓ। ਘਰੇ ਉਹ ਪੈਂਦਾ ਘਰੇ ਹੀ ਆ ਜੀ, ਇਹ ਪੈਂਦਾ ਘਰੇ ਹੀ ਆ?
ਘਰੇ ਹੀ ਪੈਂਦਾ ਜੀ।
ਓਕੇ। ਤੁਸੀਂ ਫਿਰ, ਤੁਸੀਂ ਵੀ ਉਸੇ ਘਰ 'ਚ ਰਹਿੰਦੇ ਹੋ ਜੀ?
ਹਾਂ ਜੀ, ਮੈਂ ਇੱਥੇ ਹੀ ਪੈਂਦਾ ਹੁਣ।
ਤੁਸੀਂ ਇੱਧਰ ਪੈਂਦੇ ਹੋ?
ਹਾਂ ਜੀ।
ਆਪਾਂ ਚੱਲੀਏ ਘਰੇ ਜੀ।
ਹਾਂ ਜੀ।
ਬਾਈ, ਕੋਈ ਘਰੇ ਨਹੀਂ ਪੈਂਦਾ ਹੈਗਾ ਬਾਈ ਇਹ।
ਹਾਂਜੀ।
ਇਹ ਤਾਂ ਉਰੀ ਆਈਂ ਰਹਿੰਦਾ ਬਾਈ, ਸੜਕ ਤੇ ਰਹਿੰਦਾ ਕਿਤੇ ਕਿਤੇ ਸੂਏ ਤੇ ਪਸ਼ੂ ਰਹਿੰਦਾ, ਠੀਕ ਆ ਗੱਲ, ਪੈਂਦਾ ਫੜ ਕੇ ਲਿਜਾਂਦਾ, ਬੇਸ਼ੱਕ ਕਹਿ ਨਹੀਂ ਸਕਦੇ, ਨਹੀਂ ਬਾਈ, ਇਹ ਤਾਂ ਆਈਂ ਰਹਿੰਦਾ।
ਨਹੀਂ, ਮੇਰੀ ਗੱਲ
ਜੀ, ਬਿਲਕੁਲ ਵੀਰੇ, ਬਿਲਕੁਲ।
ਇਹ ਤਾਂ ਪਹਿਲਾਂ ਵੀ ਇਹਨਾਂ ਨੂੰ ਅਸੀਂ ਬਹੁਤ ਵਾਰ ਕਹਿਤਾ ਸੀਗਾ ਵੀ ਇਹਨੂੰ ਭਾਈ, ਇਹਨੂੰ ਕਿਤੇ ਲੈ ਜਾਣੇ ਹੈਗੇ, ਇਹਨੂੰ ਦਵਾਈ ਦਵਾ ਦਿੰਦੇ ਹੈਗੇ। ਬਾਈ, ਪਹਿਲਾਂ ਮੰਨੇ ਨਹੀਂ ਹੈਗੇ ਇਹ। ਅੱਜ ਤੋਂ ਘੱਟੋ ਘੱਟ 6 ਮਹੀਨਿਆਂ ਦੀ ਗੱਲ ਹੈਗੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਸਾਨੂੰ ਐਂ ਸੀ ਵੀ ਇਹਦਾ ਵਿਚਾਰੇ ਦਾ ਇਲਾਜ ਹੋ
ਠੀਕ ਹੋ ਜਾਵੇ ਮਤਲਬ, ਵੀ ਠੀਕ ਹੋ ਜਾਵੇ, ਚਲੋ।
ਹੈ ਜੀ? ਆਖਿਆ ਸੀ, ਮੈਂ ਵੀ ਆਖਿਆ ਸੀ ਕਿ ਮੈਂ ਉੱਥੇ ਲੈ ਚੱਲ ਦਾਂਗੇ।
ਹਾਂਜੀ।
ਆਪਣਾ ਘਰ ਦਵਾਈ ਚੱਲਦੀ ਸੀ ਤੁਹਾਡੇ ਕੋਲੇ।
ਠੀਕ ਹੈ ਜੀ।
ਇਹ ਫਿਰ ਕਿਸੇ ਨੇ ਰਾਜਾ ਨਹੀਂ ਦਿੱਤਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਹੋ ਜਾਂਦਾ ਕਈ ਵਾਰੀ, ਕੋਈ ਗੱਲ ਨਹੀਂ। ਹੁਣ ਸਮਾਂ ਉਹ ਆ ਗਿਆ ਜੀ, ਆਪਾਂ ਇਹਨੂੰ ਤੰਦਰੁਸਤ ਕਰ ਲਾਂਗੇ ਵੀਰ ਨੂੰ, ਪ੍ਰੋਪਰ ਤੰਦਰੁਸਤ ਹੋ ਜਾਊਗਾ ਜੀ। ਇਹ ਤਾਂ ਹੋ ਹੀ ਨਹੀਂ ਸਕਦਾ ਨਾ ਠੀਕ ਹੋਵੇ ਜੀ। ਗੁਰੂ ਸਾਹਿਬ ਤੇ ਇੰਨਾ ਯਕੀਨ ਆ ਜੀ। ਤੁਸੀਂ ਅਰਦਾਸ ਕਰਿਓ, ਨਗਰ 'ਚ ਬਾਬਾ ਜੀ ਖੜੇ ਨੇ, ਗੁਰੂ ਘਰ ਬਾਬਾ ਜੀ ਅਰਦਾਸ ਕਰ ਦਿਓ ਹਨਾ ਜੀ, ਚੜ੍ਹਦੀ ਕਲਾ ਹੋ ਜਾਣੀ ਹੈ ਜੀ। ਔਰ ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਸਾਡੀ ਦੁਬਾਰਾ ਤੋਂ ਫੇਰ ਬੇਨਤੀ ਆ, ਮਤਲਬ ਜੇ ਤੁਸੀਂ ਧਿਆਨ ਨਹੀਂ ਰੱਖੋਗੇ ਤਾਂ ਸਾਡੇ ਇਦਾਂ ਦੇ ਵੀਰ ਰੁਲਦੇ ਰਹਿਣਗੇ। ਇਦਾਂ ਹੀ ਕਈ ਕਈ ਸਾਲ ਲੰਘ ਜਾਣਗੇ, 10-10, 15-15 ਸਾਲ ਲੰਘ ਜਾਂਦੇ ਨੇ ਇਦਾਂ ਦੇ ਹਾਲਾਤਾਂ 'ਚ ਜੀ। ਤੁਸੀਂ ਦੇਖੋ, ਇਹਨੂੰ 2 ਸਾਲ ਹੋਏ ਨੇ ਵੀਰ ਨੂੰ। ਜੇ ਕੋਈ ਨਹੀਂ ਇਤਲਾਹ ਸਾਨੂੰ ਦਊਗਾ ਤਾਂ ਫਿਰ ਇਦਾਂ ਹੀ 10 ਸਾਲ ਇਹਨੇ, 15 ਸਾਲ ਇਹਨੇ ਬਿਨਾਂ ਦਵਾਈ ਤੋਂ ਠੀਕ ਤਾਂ ਹੋਣਾ ਨਹੀਂ, ਹਨਾ। ਕੋਈ ਇਦਾਂ ਤਾਂ ਹੈ ਨਹੀਂ ਵੀ ਕੋਈ ਇਦਾਂ ਥੌਲਾ ਕਰਕੇ ਜਾਂ ਸ਼ਕਤੀ ਮਾਰ ਕੇ ਬੰਦਾ ਠੀਕ ਹੋ ਜੂ। ਹੋਣਾ ਤਾਂ ਉਹਦੇ ਪਿਆਰ ਨਾਲ ਤੇ ਉਹਦੀ ਦਵਾਈ ਨਾਲ ਠੀਕ ਆ। ਇਸ ਕਰਕੇ ਸਾਡੇ ਕੋਲ ਜਗ੍ਹਾ ਤਾਂ ਬਹੁਤ ਥੋੜ੍ਹੀ ਆ, ਪਰ ਜਦੋਂ ਇਦਾਂ ਦੇ ਵੀਰ ਸਾਨੂੰ ਮਿਲਦੇ ਨੇ, ਸਾਨੂੰ ਐ ਹੁੰਦਾ ਪਹਿਲ ਦੇ ਆਧਾਰ ਤੇ ਲੈ ਕੇ ਆਈਏ ਇਦਾਂ ਦੇ ਵੀਰਾਂ ਨੂੰ, ਤਾਂ ਜੋ, ਕਿਉਂਕਿ ਇਹ ਸਾਨੂੰ ਇਹ ਲੱਗਦਾ ਜੀ ਅਗਲੇ ਸਾਲ ਇਹ ਵੀਰ ਤੰਦਰੁਸਤ ਹੋਊਗਾ, ਆਪਣੇ ਕੰਮ ਕਾਰ ਕਰੂਗਾ, ਆਪਣੀ ਜ਼ਿੰਦਗੀ ਦਾ ਆਨੰਦ ਮਾਣੂਗਾ। ਕੋਈ ਨਾ ਕੋਈ ਜ਼ਿੰਦਗੀ 'ਚ ਘਟਨਾ ਵਾਪਰਦੀਆਂ ਰਹਿੰਦੀਆਂ ਨੇ। ਕਿਸੇ ਦੇ ਘਰ ਦੇ ਵਿੱਚ ਕਈ ਵਾਰੀ ਮੌਤ ਹੋ ਜਾਂਦੀ ਆ, ਉਹਦਾ ਟੈਨਸ਼ਨ ਇਨਸਾਨ ਲੈ ਜਾਂਦਾ। ਕਈ ਵਾਰੀ ਜੀਵਨ ਸਾਥੀ ਛੱਡ ਕੇ ਚੱਲ ਜਾਂਦੇ ਨੇ, ਉਹਦੀ ਇਨਸਾਨ ਟੈਨਸ਼ਨ ਲੈ ਜਾਂਦਾ। ਕਈ ਵਾਰੀ ਬੱਚੇ ਜਿਨ੍ਹਾਂ ਨੂੰ ਇਨਸਾਨ ਸਭ ਤੋਂ ਵੱਧ ਪਿਆਰ ਕਰਦਾ, ਬੱਚੇ, ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਬੱਚੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਜਾ ਬਿਰਾਜਦੇ ਨੇ ਤੇ ਇਨਸਾਨ ਤੇ ਇਹ ਟੈਨਸ਼ਨ ਵਾਕਈ ਦਿਮਾਗ ਤੇ ਪੈਂਦੀ ਆ। ਜਿਹੜੇ ਜਜ਼ਬਾਤੀ ਜਾਂ ਜਿਹੜੇ ਇਦਾਂ ਦੇ ਮਨੁੱਖ ਹੁੰਦੇ ਨੇ, ਛੋਟਾ ਦਿਲ ਹੁੰਦਾ, ਉਹ ਦਿਲ ਤੇ ਲੈ ਜਾਂਦੇ ਨੇ। ਕਈ ਇਨਸਾਨ ਹੁੰਦੇ ਨੇ ਬੜੇ ਦਲੇਰ ਹੁੰਦੇ ਨੇ, ਉਹ ਵੱਡੀਆਂ ਤੋਂ ਵੱਡੀਆਂ ਪ੍ਰੋਬਲਮਾਂ ਨੂੰ ਵੀ ਜਿਹੜਾ ਸਾਹਮਣਾ ਕਰ ਜਾਂਦੇ ਨੇ। ਉਹਨਾਂ ਦਾ ਬਹੁਤ ਵੱਡੀਆਂ ਵੱਡੀਆਂ ਜਦੋਂ ਘਟਨਾ ਜ਼ਿੰਦਗੀ 'ਚ ਹੁੰਦੀਆਂ ਨੇ, ਫਿਰ ਵੀ ਉਹ ਕਿਤੇ ਨਾ ਕਿਤੇ ਮਤਲਬ ਉਹਨਾਂ ਦੇ will power ਜਿਹੜੀ ਕਾਇਮ ਹੁੰਦੀ ਆ। ਪਰ ਜਿਹੜੇ ਇਦਾਂ ਦੇ ਵੀਰ ਹੁੰਦੇ ਨੇ ਛੋਟੇ ਦਿਲ ਵਾਲੇ, ਉਹਨਾਂ ਦੇ ਆਹ ਹਾਲਾਤ ਹੋ ਜਾਂਦੇ ਨੇ। ਦੇਖੋ, ਇੱਕ ਦੱਸਿਆ ਵੀਰ ਉਹਨਾਂ ਨੇ ਪੁਲਿਸ ਨੇ ਕੁੱਟਿਆ, ਕੋਈ ਨਾ ਕੋਈ ਗਲਤੀ ਹੋਈ ਹੋਣੀ ਜਾਂ ਕੋਈ ਨਾ ਕੋਈ ਕਿੱਦਾਂ ਇਹ ਵਿਧ ਬਣੀ, ਤਾਂ ਉਹਦੀ ਟੈਨਸ਼ਨ ਲੈ ਗਿਆ ਜਿਹੜੀ ਵੀ ਇਹ ਚੀਜ਼ ਜਿਹੜੀ ਜ਼ਿੰਦਗੀ 'ਚ ਹੋਈ ਹੈ ਨਾ। ਘਰ ਦੇ ਵੀ ਬੜੇ ਬੁਰੇ ਹਾਲਾਤ ਨੇ। ਤੁਸੀਂ ਦੇਖੋ, ਇਹੀ ਪੈਰਾਂ ਇਸੇ ਬੂਟਾਂ 'ਚ ਫਿਰਦਾ ਵਿਚਾਰੇ ਦੇ ਬੂਟ ਜਿਹੜਾ ਤਲਾ ਨਾ ਜੀ ਸੰਦੀਪ ਦਾ, ਉਹ ਸਾਰਾ ਘਸ ਕੇ, ਮਤਲਬ ਕੱਲੇ ਪੈਰਾਂ ਤੇ ਫਿਰਦਾ, ਬੂਟ ਤਾਂ ਕੰਮ ਹੀ ਨਹੀਂ ਕਰ ਰਹੇ, ਕਿਉਂਕਿ ਤਲਾ ਤਾਂ ਇਹਨੇ ਸਾਰਾ ਘਸਾਤਾ ਜੀ। ਇਹ 2 ਸਾਲ ਤੋਂ ਮਤਲਬ ਨਹਾਤਾ ਨੂਤਾ ਤਾਂ ਹੈ ਹੀ ਨਹੀਂ ਹੈ ਨਾ ਜੀ। ਓਕੇ ਵੀਰੇ। ਬਾਈ ਜੀ, ਮਤਲਬ ਕੱਲਾ ਵੀ ਬੋਲੀ ਜਾਂਦਾ ਜਾਂ ਕੀ ਕਰਦਾ, ਮਤਲਬ ਕੱਲਾ ਵੀ ਬੋਲਦਾ?
ਬੋਲ ਪਾਉਂਦਾ, ਮੈਨੂੰ ਕਹਿੰਦਾ ਕਿਵੇਂ ਪਾਪੇ, ਵਾ ਠੀਕ ਆ।
ਤੁਸੀਂ ਦੇਖੋ ਕਰਕੇ ਗੱਲ, ਕੀ ਕਹਿੰਦਾ ਇਹ?
ਹੁਣ ਨਹੀਂ ਬੋਲਦਾ ਜੀ।
ਕਰਦਾ ਨਹੀਂ?
ਨਾ, ਹੁਣ ਨਹੀਂ ਕਰਦਾ ਜੀ।
ਤੁਹਾਡੇ ਕੋਲ ਇੱਕੋ ਬੇਟਾ ਜੀ? ਇੱਕੋ ਬੇਟਾ ਤੁਹਾਡਾ?
ਨਾ, ਦੋ ਨੇ ਜੀ।
ਉਹ ਕੀ ਕੰਮ ਕਰਦੇ ਨੇ ਜੀ?
ਉਹ ਵੀ ਦਿਹਾੜੀ ਕਰਦਾ ਜੀ।
ਦਿਹਾੜੀ ਕਰਦੇ।
ਹਾਂ।
ਤੁਸੀਂ ਇਹ ਇਹਨਾਂ ਦੇ ਪਿਤਾ ਜੀ ਨੇ ਸੰਦੀਪ ਦੇ। ਤੁਹਾਡਾ ਕੀ ਨਾਮ ਜੀ?
ਜਸਵੀਰ।
ਜਸਵੀਰ ਸਿੰਘ ਨੇ ਜੀ। ਔਰ ਤੁਸੀਂ ਦੇਖ ਹੀ ਰਹੇ ਹੋ ਘਰ ਦੀ ਜਿਹੜੀ ਗਰੀਬੀ ਆ। ਆਪ ਜੀ ਧਿਆਨ ਰੱਖਿਓ, ਜਿਹੜੇ ਆਲੇ ਦੁਆਲੇ ਹੋਰ ਵੀਰ ਨੇ, ਜਿੱਦਾਂ ਬਾਬਾ ਜੀ ਦੀ ਅਸੀਂ ਤੁਹਾਨੂੰ ਗੱਲ ਦੱਸੀ ਆ ਵੀ ਇਹਨਾਂ ਦੀ ਦਵਾਈ ਲਚਕਾਣੀ ਆਸ਼ਰਮ ਤੋਂ ਚੱਲ ਰਹੀ ਹੈ, ਐਦਾਂ 1000 ਜਿਹੜੇ ਮਰੀਜ਼ ਸਾਡੇ ਭੈਣ ਭਰਾ ਲਚਕਾਣੀ ਆਸ਼ਰਮ ਦੇ ਵਿੱਚੋਂ ਦਵਾਈ ਲੈ ਰਹੇ ਨੇ ਜੀ। ਦਵਾਈ ਡਾਕਟਰ ਤੋਂ ਹੀ ਸ਼ੁਰੂ ਕੀਤੀ ਜਾਂਦੀ ਆ। ਉਹਨਾਂ ਦਾ ਸਾਰਾ ਜਿਹੜਾ ਖਰਚਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਭੰਡਾਰੇ ਚੋਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਾਥ ਨਾਲ ਹੀ ਦਵਾਈ ਵਰਤਾਈ ਜਾਂਦੀ ਆ। 1000 ਮਰੀਜ਼ ਆ ਜੀ, ਜਿੱਦਾਂ ਬਾਬਾ ਜੀ ਨੇ ਦੱਸਿਆ ਵੀ ਮੇਰੇ ਦੌਰੇ ਕੰਟਰੋਲ ਹੋ ਗਏ। ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਸੰਗਰੂਰ ਏਰੀਆ ਤਾਂ ਸਾਡੇ ਕੋਲੇ ਬਹੁਤ ਜਾਂਦਾ ਜੀ, ਮਾਨਸਾ ਵਾਲੇ ਪਾਸੇ ਜੇ ਤੁਹਾਨੂੰ ਕੋਈ ਇਹੋ ਜਿਹਾ ਮਨੁੱਖ ਮਿਲਦਾ, ਬੀਬੀ, ਬਜ਼ੁਰਗ, ਬੱਚਾ, ਤਾਂ ਉਹਨਾਂ ਦੇ ਪਰਿਵਾਰ ਨੂੰ ਅਵੇਅਰ ਕਰਕੇ ਤੁਸੀਂ ਸਾਡੇ ਕੋਲੇ ਭੇਜੋ, ਲਚਕਾਣੀ ਪਿੰਡ ਪਟਿਆਲੇ ਤੋਂ ਭਾਦਸੋਂ ਰੋਡ। ਤਾਂ ਆਪਾਂ ਉਹਨਾਂ ਦੀ ਗੱਲ ਨੂੰ ਸਮਝ ਕੇ ਉਹਨਾਂ ਦੀ ਮੈਡੀਸਨ ਸ਼ੁਰੂ ਕਰਾਂਗੇ। ਜਿੱਦਾਂ 1000 ਬੰਦਾ ਘਰੋਂ ਘਰੀ ਦਵਾਈ ਖਾ ਰਿਹਾ, ਉੱਦਾਂ ਚਾਹੇ 2000 ਹੋ ਜਾਏ, ਚਾਹੇ 4000 ਹੋ ਜਾਏ, ਭਲਾ ਹੋਣਾ ਚਾਹੀਦਾ। ਗੁਰੂ ਸਾਹਿਬ ਨੇ ਆਪਾਂ ਨੂੰ ਤਾਕਤ ਦੇ ਦੇਣੀ ਆ।
ਕੋਈ ਹੋਰ ਬੇਨਤੀ ਕਰਾਂਗੇ, ਹਨਾ, ਮਤਲਬ ਇਦਾਂ ਪ੍ਰਬੰਧ ਕਰਕੇ। ਉਸ ਤੋਂ ਬਾਅਦ ਜਿਹੜੇ ਵੀਰ ਸਾਡੇ ਕੋਲੇ ਰਹਿੰਦੇ ਨੇ, ਉਹ ਸੰਦੀਪ ਵਰਗੇ ਵੀਰ ਨੇ। ਸਾਨੂੰ ਬਹੁਤ ਪਿੰਡਾਂ ਦੇ ਵਿੱਚੋਂ ਵੀਡੀਓਜ਼ ਆ ਰਹੀਆਂ ਨੇ, ਹਰ ਰੋਜ਼ 25 25, 30 30, 40 40 ਵੀਡੀਓ ਸਾਡੇ WhatsApp ਤੇ ਆਉਂਦੀਆਂ ਨੇ, ਪਰ ਓਡੀ ਵੱਡੀ ਸਾਡੇ ਕੋਲੇ ਜਗ੍ਹਾ ਨਹੀਂ ਹੈਗੀ ਤੇ ਇੱਕ ਇਨਸਾਨ ਇੰਨੇ ਮੈਂਬਰਾਂ ਨੂੰ ਕਦੇ ਵੀ ਸਾਂਭ ਨਹੀਂ ਸਕਦਾ। ਸਾਡੇ ਕੋਲੇ 150 ਸਰੀਰ ਆ ਜੀ, ਆਪ ਜੀ ਆ ਕੇ ਦੇਖਿਓ, ਜਗ੍ਹਾ ਉੱਥੇ 100 ਮੈਂਬਰ ਦੀ ਵੀ ਨਹੀਂ ਹੈਗੀ, 150 ਸਰੀਰ ਹੈ ਇਸ ਵਕਤ। ਅੱਗੇ ਹੁਣ ਆਪਾਂ ਇੱਕ ਬਿਲਡਿੰਗ ਹੋਰ ਬਣਾ ਰਹੇ ਹਾਂ ਵੱਡੀ, 10 15 20 ਕੁ ਦਿਨ ਤੱਕ ਉਹਦੇ 'ਚ ਵੀ 100 ਬੈੱਡ ਹੋਰ ਲੱਗੂਗਾ। ਮਤਲਬ ਅੱਗੇ ਆਪਣੇ ਕੋਲ ਜਗ੍ਹਾ ਹੋਰ ਹੈਗੀ ਆ, ਘਰ ਬਹੁਤ ਵੱਡਾ ਬਣਨਾ। ਕਿਉਂ? ਕਿਉਂਕਿ ਇਦਾਂ ਦੇ ਵੀਰ ਸਾਡੇ ਪੰਜਾਬ ਦੇ ਵਿੱਚ ਨੇ, ਇਹਨਾਂ ਨੂੰ ਠੀਕ ਕਰਨ ਲਈ ਘਰ ਸਾਨੂੰ ਬਹੁਤ ਵੱਡਾ ਬਣਾਉਣਾ ਪਊਗਾ, ਉੱਥੇ ਸਹੂਲਤ ਪੂਰੀ ਕਰਨੀ ਪਊਗੀ ਸਾਰੀ। ਸਾਡੀ ਮੰਗ ਤੁਹਾਡੇ ਤੋਂ ਇਹੀ ਆ ਵੀ ਤੁਸੀਂ ਆਉਂਦੇ ਜਾਂਦੇ ਇਦਾਂ ਦੇ ਵੀਰਾਂ ਨਾਲ 10 ਮਿੰਟ ਗੱਲ ਕਰਕੇ ਜਾਇਆ ਕਰੋ, ਕਿਉਂਕਿ ਇਹਨਾਂ ਇਨਸਾਨਾਂ ਨਾਲ ਗੱਲ ਕਰਨ ਵਾਲੇ ਇਨਸਾਨ ਹੀ ਨਹੀਂ ਹੁੰਦੇ। ਤੁਸੀਂ ਦੇਖੋ, 2 ਸਾਲ ਤੋਂ ਇਹਨੇ ਕਿੰਨੇ ਕੁ ਸ਼ਬਦ ਬੋਲੇ ਹੋਣੇ ਕਿਸੇ ਨਾਲ, ਕਿਉਂਕਿ ਨੇੜੇ ਨਹੀਂ ਕੋਈ ਬੈਠ ਪਾਉਂਦਾ ਆ ਕੇ, ਕਿਉਂਕਿ ਇਨਸਾਨ ਜਦੋਂ ਦਿਮਾਗੀ ਬਿਮਾਰ ਆ, ਦੂਜੇ ਨਾਲ ਗੱਲੇ ਨਹੀਂ ਕਰ ਪਾਉਂਦਾ ਖੁੱਲ੍ਹ ਕੇ, ਹਨਾ। ਤੇ ਤੁਹਾਨੂੰ ਅਸੀਂ ਘਰ ਵੀ ਦਿਖਾਉਂਦੇ ਆ ਵੀ ਘਰਾਂ ਦੇ ਕੀ ਹਾਲਾਤ ਹੋ ਜਾਂਦੇ ਨੇ। ਅਸੀਂ ਤਾਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਜੇ ਕੋਈ ਅੰਗ ਪੈਰ ਚੱਲ ਜੇ ਨਾ, ਬੰਦੇ ਦਾ ਕੰਮ ਨਹੀਂ ਖੜਦਾ, ਜੇ ਦਿਮਾਗ 'ਚ ਪ੍ਰੋਬਲਮ ਆ ਜੇ ਤਾਂ ਬੰਦੇ ਦਾ ਕੰਮ ਖੜਦਾ। ਸਾਡੇ ਕੋਲੇ ਕਿੰਨੇ ਹੀ ਵੀਰ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਵੀ ਛੱਡ ਜਾਂਦੇ ਨੇ। ਇੱਥੇ ਤਾਂ ਚਲੋ ਫਾਦਰ ਹੈਗਾ ਕਿਤੇ ਨਾ ਕਿਤੇ ਜਿਹੜਾ ਇੱਕ ਹਾਂ ਦਾ ਨਾਰਾ ਮਾਰਨ ਵਾਲਾ, ਜਿੱਥੇ ਪਰਿਵਾਰਕ ਮੈਂਬਰ ਵੀ ਸਾਥ ਛੱਡ ਜਾਂਦੇ ਨੇ। ਸੰਦੀਪ ਵੀਰੇ, ਅੱਛਾ ਕੋਈ ਨਾ ਵੀਰੇ। ਵੀਰੇ ਕੀ ਹਾਲ ਹੈ ਜੀ? ਹੋਰ ਵੀਰੇ ਠੀਕ ਠਾਕ ਜੀ? ਅੱਛਾ ਜੀ, ਆਪਣੇ ਪਰਿਵਾਰ 'ਚ ਪਹਿਲਾਂ ਕਿਸੇ ਨੂੰ ਦਿਮਾਗੀ ਪ੍ਰੋਬਲਮ ਤਾਂ ਨਹੀਂ ਹੈਗੀ?
ਨਾ ਜੀ, ਪਹਿਲਾਂ ਨਹੀਂ।
ਇਹਦੀ ਨਾਨੀ ਨੂੰ, ਨਾਨੇ ਨੂੰ, ਦਾਦੇ ਨੂੰ, ਦਾਦੀ ਨੂੰ, ਕਿਸੇ ਹੋਰ ਮੈਂਬਰ ਨੂੰ?
ਨਾ ਜੀ, ਨਾ ਜੀ।
ਮਤਲਬ ਇਹ ਉਸੇ ਸਦਮੇ ਤੋਂ ਬਾਅਦ ਬਿਮਾਰ ਹੋਇਆ।
ਹਾਂ।
ਅੱਛਾ ਜੀ, ਗੁਰੂ ਘਰ ਦੇ? ਅੱਛਾ ਜੀ, ਉਰੇ ਆਪਣੇ ਪਿੰਡ 'ਚ ਜੀ?
ਹਾਂ ਜੀ, ਹਾਂ।
ਓਕੇ, ਗੁਰੂ ਘਰ ਦੇ ਜੀ। ਬਾਬਾ ਜੀ ਉਹਨੇ ਦੱਸਿਆ, ਉਹ ਕਹਿੰਦੇ ਗੁਰਸਿੱਖ ਸੀਗੇ ਜੀ, ਮਤਲਬ।
ਡਾਲੀ ਕਰਦਾ ਸੀ ਬਾਈ ਪਹਿਲਾਂ ਬਾਬੇ ਵੈਰ ਸਿੰਘ ਤੇ ਵੀ ਡਾਲੀ ਕਰੀ ਹੋਈ ਇਹਨੇ।
ਅੱਛਾ ਜੀ, ਅੱਛਾ ਜੀ,
ਹਾਂ, ਡਾਲੀ ਕਰਦਾ ਰਿਹਾ ਬਾਈ, ਬਹੁਤ ਵਧੀਆ ਕੰਮ ਕਰਦਾ ਜੀ।
ਕੰਮ ਵੀ ਬਹੁਤ ਵਧੀਆ ਕਰਦੇ ਬਾਈ, ਕੰਮ ਤੇ ਲੱਗਿਆ ਹੋਇਆ ਸੀ ਬਾਈ ਇਹ।
ਉਦੋਂ ਬਾਅਦ ਜਦੋਂ ਟਰੱਕ ਤੇ ਵਗ ਗਿਆ ਬਾਈ, ਉਦੋਂ ਇਹਨੂੰ ਉਹ ਹੋ ਗਿਆ ਜੀ ਉੱਥੋਂ, ਬਸ ਫੇਰ ਨਹੀਂ ਪਤਾ ਲੱਗਿਆ ਜੀ।
ਠੀਕ ਹੈ ਵੀਰੇ।
ਹਾਂ, ਫੇਰ ਹੌਲੀ ਹੌਲੀ
ਦੇਖੋ ਵੀਰ ਉਹਨਾਂ ਨੇ ਦੱਸਿਆ ਵੀ ਇਹਨਾਂ ਦੇ ਦਾਦਾ ਜੀ ਵੀ ਗੁਰੂ ਘਰ ਸੇਵਾ ਕਰਦੇ ਸੀ, ਅੰਮ੍ਰਿਤਧਾਰੀ ਸੀਗੇ, ਇਹ ਵੀ ਡਾਲੀ ਕਰਦਾ ਸੀਗਾ। ਤੁਸੀਂ ਦੇਖੋ ਕਿੱਥੋਂ ਕੰਮ ਕਿੱਥੇ ਆ ਗਿਆ। ਅੱਜ ਇੱਥੇ ਬੈਠਾ ਵੀਰ ਪਿੰਡ ਦੇ ਬੱਸ ਸਟੈਂਡ ਦੇ ਵਿੱਚ ਤੇ ਇੱਥੇ ਹੀ ਬੈਠਾ। ਜੇ ਆਪਾਂ ਨਹੀਂ ਆ ਕੇ ਇਹਨੂੰ ਗੱਲਬਾਤ ਕਰਾਂਗੇ ਤਾਂ ਇੱਦਾਂ ਹੀ ਬੈਠਾ। ਜੀ ਵੀਰੇ।
ਤੁਰ ਕੇ ਸਮਾਣੇ ਵਗ ਜਾਂਦਾ, ਉੱਥੋਂ ਆਪੇ ਫੇਰ ਆ ਗਿਆ ਜੀ। ਕਈ ਗੱਲਾਂ ਵਗ ਗਈ ਇੱਧਰ ਦਿੜਬੇ ਪਾਤੜਾਂ ਕਨੀ ਜੀ।
ਠੀਕ ਹੈ ਵੀਰੇ, ਠੀਕ ਹੈ। ਇਹਨੂੰ ਵੀਰੇ ਲੈ ਜਾਈਏ, ਕਰ ਦਈਏ ਠੀਕ ਜੀ?
ਹਾਂ ਜੀ, ਹਾਂਜੀ ਬਾਬਾ ਜੀ, ਇਹਨੂੰ ਠੀਕ ਕਰ ਦਿਓ ਜੀ
ਹਾਂ ਜੀ, ਹਾਂ।
ਹੈ ਜੀ ਬਾਬਾ ਜੀ,
ਬਾਬਾ ਜੀ।
ਕਰ ਦੋ ਜੀ।
ਇਹਦਾ ਤੁਹਾਡੀ ਬਹੁਤ ਵੱਡੀ ਬੇਨਤੀ ਹੈ ਜੀ, ਇਹਨੂੰ ਠੀਕ ਕਰ
ਗੁਰੂ
ਬਹੁਤ ਸਾਡੀ
ਦਿਓ ਜੀ।
ਸਾਹਿਬ ਕਿਰਪਾ ਨਹੀਂ ਗੁਰੂ ਸਾਹਿਬ।
ਦੋ ਵਾਰੀ ਕਿਹਾ ਗਿਆ ਵੀ।
ਬਾਬਾ ਜੀ, ਆਪ ਜੀ ਕਿਹੜੇ ਪਿੰਡ ਤੋਂ ਜੀ?
ਉਰੇ ਨੇ ਜੀ, ਉਰੇ ਨੇ।
ਇਹ ਸੀ ਖਨਾਲ ਕਲਾਂ ਦੀ ਨੇ ਜੀ।
ਹਾਂ ਜੀ।
ਅੱਛਾ ਜੀ, ਅੱਛਾ ਵੀਰੇ,
ਜਗਤਾਰ ਸਿੰਘ ਆਪਣਾ ਨਾਮ ਆ, ਗਵਾਂਢ ਚ ਹੀ ਘਰ ਹੈ ਇਹਦਾ ਬਾਈ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੁਸੀਂ ਐਨ ਤੰਦਰੁਸਤ ਦੇਖਿਆ ਬੰਦਾ ਜੀ?
ਹਾਂ ਜੀ ਹਾਂ, ਬਿਲਕੁਲ ਜੀ, ਵਧੀਆ ਸੇਵਾਦਾਰ ਸੀ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀਗਾ ਜੀ।
ਮਤਲਬ ਐਨ ਠੀਕ ਸੀਗਾ।
ਬਸ ਪਤਾ ਹੀ ਨਹੀਂ ਲੱਗਿਆ ਜੀ ਪਾਣੀ ਦਾ।
ਮਤਲਬ ਦੇਖੋ, ਇੱਕ ਬੰਦਾ ਗੁਰੂ ਘਰ ਨਾਲ ਜੁੜਿਆ ਵਾ ਹਨਾ, ਉਹ ਸੇਵਾ ਕਰ ਰਿਹਾ ਸੀ, ਜੇ ਸਦਮਾ ਨਾ ਆਉਂਦਾ ਜ਼ਿੰਦਗੀ 'ਚ ਸ਼ਾਇਦ ਅੱਜ ਨੂੰ ਹਾਲਾਤ।
ਇਹਨੂੰ ਕਈ ਵਾਰੀ ਕਿਹਾ ਜੀ ਅਸੀਂ ਵੀ ਲੈ ਜਾਂਦੇ ਆਪਦੇ ਪੱਧਰ ਤੇ, ਬਸ ਇਹ ਤੁਹਾਨੂੰ ਪਤਾ ਹੀ ਆ, ਫਿਰ ਡਰ ਵੀ ਲੱਗਦਾ ਨਾ।
ਤੁਸੀਂ ਕਿਉਂ ਨਹੀਂ ਆਉਣ ਦਿੰਦੇ ਸੀ ਜੀ?
ਨਾ ਜੀ, ਮੈਂ ਤਾਂ ਪਹਿਲਾਂ ਬਹੁਤ ਨੇ ਕਹਿਤਾ ਜੀ, ਫਿਰ ਕਹਿੰਦੇ ਆਉਂਦੇ ਨਹੀਂ ਹੈਗੇ ਜੀ ਕਹਿੰਦੇ।
ਕੀ ਡਰ ਸੀਗਾ ਮਨ 'ਚ ਤੁਹਾਡੇ? ਨਹੀਂ, ਤੁਹਾਡੇ ਮਨ 'ਚ ਡਰ ਕੀ ਸੀ ਜੀ? ਮੈਂ ਤੁਹਾਨੂੰ ਇੰਨੇ ਜਾਣੇ ਕਹਿ ਰਹੇ ਤੇ
ਨਾ ਜੀ, ਡਰ ਤਾਂ ਕੋਈ ਨਹੀਂ ਜੀ ਫਿਰ।
ਕੋਈ ਡਰ
ਨਾ ਜੀ।
ਅਸੀਂ ਬਹੁਤ ਵਾਰੀ ਇਹਨਾਂ ਨੂੰ ਕਿਹਾ
ਹੈ ਜੀ?
ਗੁਰਪ੍ਰੀਤ ਸਿੰਘ ਜੀ ਨਾਲ ਸੰਪਰਕ ਕਰਿਆ ਸੀਗਾ ਜੀ।
ਇਹਨਾਂ ਦੇ ਅੰਦਰ ਹੈਗਾ ਸੀ ਡਾਕਟਰ, ਪਤਾ ਨਹੀਂ ਵੀ ਕਿਵੇਂ ਵੀ ਅਸੀਂ ਕਹਤਾ ਵੀ ਲਿਖ ਕੇ ਵੀ ਅਸੀਂ ਵੀ ਦੇ ਦਾਂਗੇ ਲਿਖ ਕੇ,
ਹਾਂ
ਤਾਂ ਹੋਰ ਹੋ ਜਾਂਦਾ ਜੀ
ਪਰ ਇਹਨਾਂ
ਹਾਂ ਜੀ ਹਾਂ,
ਵੀ ਐ ਵੀ
ਨੇ ਹਾਂ ਨਹੀਂ ਕਰਕੇ ਦਿੱਤੀ।
ਹਾਂ ਨਹੀਂ ਕਰਕੇ
ਨਹੀਂ, ਡਰ ਤਾਂ ਹੋ ਜਾਂਦਾ ਜੀ ਵੀ ਮੁੰਡਾ ਜੇ ਘਰੋਂ ਜਾਂਦਾ ਜਦੋਂ ਬਹੁਤ ਉਹ ਹੁੰਦਾ। ਚਲੋ ਹੁਣ ਤਾਂ ਗੁਰਸਿੱਖ ਉੱਥੇ ਜਾਊਗਾ ਕੋਈ, ਹੁਣ ਤੱਕ ਡਰ
ਤੁਸੀਂ ਸਾਡੇ ਕੋਲੇ ਆ ਕੇ ਦੇਖੋ, ਬਾਬਾ ਜੀ ਜਾਂਦੇ ਨੇ, ਹਨਾ?
ਜ਼ਰੂਰ ਆਵਾਂਗੇ ਜੀ।
ਤੁਸੀਂ ਸਾਡੇ ਕੋਲ ਆ ਕੇ ਦੇਖੋ, ਮੈਨੂੰ ਇਹ ਲੱਗਦਾ ਜੀ ਗੁਰੂ ਘਰ ਮੂਹਰੇ ਖੜੇ, ਜਿਵੇਂ ਮਾਂ ਨਹੀਂ ਸੇਵਾ ਕਰਦੀ ਮਾਂ, ਜਿਵੇਂ ਮਾਂ ਇੱਕ ਬੱਚੇ ਦੀ ਟਾਇਲਟ ਬਾਥਰੂਮ ਸਾਫ਼ ਕਰਦੀ ਆ, ਉਹਦੀ ਉਲਟੀ ਸਾਫ਼ ਕਰਦੀ ਆ, ਉਹਦੇ ਨਾਲ ਹਰੇਕ ਦੁੱਖ ਸੁੱਖ 'ਚ ਮਾਂ ਖੜਦੀ ਆ। ਦੇਖੋ, ਅਸੀਂ ਮਾਂ ਤਾਂ ਨਹੀਂ ਬਣ ਸਕਦੇ, ਕਿਉਂਕਿ ਮਾਂ ਤਾਂ ਇੱਕ ਬੱਚੇ ਨੂੰ 9 ਮਹੀਨੇ ਪੇਟ 'ਚ ਰੱਖਦੀ ਆ, ਪਰ ਜਿਹੜੀ ਉੱਥੇ ਸੇਵਾ ਉਹ ਵੀ ਇੱਕ ਮਾਂ ਬਾਪ ਤੋਂ ਘੱਟ ਨਹੀਂ ਹੈਗੀ। ਤੁਸੀਂ ਸਾਡੇ ਕੋਲ ਆ ਕੇ ਦੇਖਿਓ, ਤੁਹਾਨੂੰ ਆ ਕੇ ਸਮਝ ਲੱਗੂਗੀ ਵੀਰੇ। ਹਾਂਜੀ।
ਆਵਾਂਗੇ, ਜ਼ਰੂਰ ਆਵਾਂਗੇ ਜੀ।
ਧੰਨਵਾਦ ਵੀਰੇ, ਧੰਨਵਾਦ ਜੀ ਵੀਰੇ, ਧੰਨਵਾਦ। ਸਾਡੇ ਕੋਲੋਂ ਤਾਂ ਵੀ
ਇਹਨਾਂ ਨੂੰ ਕਿਹਾ ਸੀਗਾ ਜੀ, ਮੈਂ ਆਹ ਕੰਮ ਕਰਨਾ ਚਾਹੁੰਦਾ ਗਾ, ਤਸਵੀਰ ਤੂੰ ਮੰਨੇਗਾ ਮੇਰੀ ਗੱਲ? ਕਹਿੰਦਾ ਹਾਂ ਬਾਈ, ਜਿਵੇਂ ਕਰਾਵੇਂਗਾ, ਕਹਿੰਦਾ ਮੈਂ ਤਿਆਰ ਹਾਂ।
ਧੰਨਵਾਦ ਤੁਹਾਡਾ ਵੀਰਾ ਜੀ। ਐਦਾਂ ਡਰੋ ਨਾ ਜੀ ਆਪ ਜੀ, ਪਹਿਲਾਂ ਸਾਡੇ ਕੋਲੇ ਲਚਕਾਣੀ ਪਿੰਡ ਆਸ਼ਰਮ ਚ ਆਇਆ ਕਰੋ, ਉੱਥੇ ਆ ਕੇ ਦੇਖੋ ਜਿਹੜੀ ਸਾਂਭ ਸੰਭਾਲ ਆ, ਕਿੱਦਾਂ ਦਵਾਈ ਕਿੱਥੋਂ ਸ਼ੁਰੂ ਕੀਤੀ ਜਾਂਦੀ ਆ। ਸਾਡੇ ਕੋਲ ਬਹੁਤ ਬੈਸਟ ਡਾਕਟਰ ਨੇ। ਆਪ ਜੀ ਸਾਨੂੰ ਇਦਾਂ ਦੇ ਵੀਰਾਂ ਦੀ ਇਤਲਾਹ ਦਿਓ, ਉਹਨਾਂ ਦੀ ਆਪਾਂ ਦਵਾਈ ਸ਼ੁਰੂ ਕਰੀਏ। ਜਿਨ੍ਹਾਂ ਦਾ ਕੋਈ ਹੱਲ ਨਹੀਂ ਬਚਦਾ, ਉਹਨਾਂ ਨੂੰ ਆਪਣੇ ਕੋਲੇ ਰੱਖਾਂਗੇ ਸਮੇਂ-ਸਮੇਂ ਤੇ। ਜਿਵੇਂ ਅੱਜ ਆਪਣੇ ਕੋਲ 150 ਆ, ਆਉਣ ਵਾਲੇ ਸਮੇਂ 'ਚ 150 ਹੋਰ ਲਿਆ ਪਾਵਾਂਗੇ। ਇਦਾਂ ਜਿੰਨੀ ਕੁ ਵੀ ਮਹਾਰਾਜ ਤਾਕਤ ਦੇਣਗੇ, ਉਦਾਂ ਆਪਾਂ ਇਦਾਂ ਦੇ ਵੀਰਾਂ ਦੀ ਮਦਦ ਕਰਨ 'ਚ ਕਾਮਯਾਬ ਹੋਵਾਂਗੇ। ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਬਹੁਤ ਵੀਰ ਜਿਹੜੇ ਸਾਨੂੰ ਪੁੱਛਦੇ ਰਹਿੰਦੇ ਨੇ ਤਾਂ ਸਾਨੂੰ ਦੱਸੋ ਭਾਈ ਅਸੀਂ ਕਿੱਦਾਂ ਸੇਵਾ ਕਰੀਏ। ਅਸੀਂ ਬੇਨਤੀ ਤੁਹਾਡੇ ਅੱਗੇ ਸਾਡੀ ਇਹੀ ਹੈ, ਤੁਸੀਂ ਆਉਂਦੇ ਜਾਂਦੇ ਖੜ੍ਹ ਕੇ ਜਾਇਆ ਕਰੋ। ਔਰ ਸੇਵਾ ਤੁਸੀਂ ਦਵਾਈਆਂ 'ਚ ਕਰ ਸਕਦੇ ਹੋ, ਕੋਈ ਰਾਸ਼ਨ ਦੇ ਸਕਦੇ ਹੋ, ਕੋਈ ਇੱਟਾਂ ਦੇ ਸਕਦੇ ਹੋ ਜੀ, ਕੋਈ ਸੀਮੈਂਟ ਭੇਜ ਸਕਦੇ ਹੋ, ਕੱਪੜਿਆਂ ਦੀ ਬਥੇਰੀ ਲੋੜ ਹੁੰਦੀ ਆ, ਕਣਕ ਦੀ, ਮਤਲਬ ਕਿੰਨੀਆਂ ਚੀਜ਼ਾਂ ਨੇ ਜੋ ਸਾਡੇ ਘਰਾਂ 'ਚ ਵਰਤੀਆਂ ਜਾਂਦੀਆਂ ਨੇ, ਉਹੀ ਉੱਥੇ ਲੋੜ ਹੈ ਜੀ। ਆਪ ਜੀ ਇਦਾਂ ਸੇਵਾ ਕਰ ਸਕਦੇ ਹੋ। ਸੇਵਾ ਤੋਂ ਪਹਿਲਾਂ ਆਪ ਜੀ ਆਓ, ਇਹਨਾਂ ਰੂਹਾਂ ਦੇ ਨਾਲ ਜ਼ਰੂਰ 10 ਮਿੰਟ ਗੱਲ ਕਰਕੇ ਜਾਇਆ ਕਰੋ। ਤੁਹਾਨੂੰ ਜਿਹੜਾ ਪਤਾ ਲੱਗੇ, ਤੁਹਾਨੂੰ ਤੁਹਾਡੇ ਦੁੱਖ ਬਹੁਤ ਛੋਟੇ ਲੱਗਣਗੇ। ਕਿਉਂ? ਕਿਉਂਕਿ ਇਹਨਾਂ ਦੇ ਦੁੱਖ ਬਹੁਤ ਵੱਡੇ ਨੇ, ਤੁਹਾਨੂੰ ਬਹੁਤ ਛੋਟੇ ਛੋਟੇ ਦੁੱਖ ਲੱਗਣ ਲੱਗ ਜਾਣਗੇ ਆਪਣੇ। ਧੰਨਵਾਦ ਤੁਹਾਡਾ ਭੈਣ ਭਰਾਵਾਂ ਦਾ। ਚੱਲੀਏ ਵੀਰੇ ਆਪਾਂ ਘਰੇ, ਆ ਜਾਓ ਸੰਦੀਪ, ਆ ਚੱਲੀਏ ਘਰੇ ਯਾਰ। ਆ ਜਾ ਸੰਦੀਪ, ਆ ਜਾ ਸੰਦੀਪ ਵੀਰੇ, ਆ ਚੱਲੀਏ ਵੀਰੇ, ਆ ਚੱਲੀਏ ਵੀਰੇ, ਆ ਚੱਕ ਲੈ ਵੀਰੇ। ਹਾਂ, ਆ ਜਾ ਵੀਰੇ, ਕੋਈ ਨਾ, ਕੋਈ ਨਾ, ਕੋਈ ਨਾ, ਆ ਜਾਓ ਵੀਰੇ। ਆ ਜਾ ਵੀਰੇ, ਆ ਜਾ।
ਜ਼ਰੂਰ ਆਇਆ ਕਰਾਂਗੇ ਅਸੀਂ।
ਨਹੀਂ, ਕੋਈ ਗੱਲ ਨਹੀਂ। ਅੱਛਾ, ਤੁਹਾਡੇ ਮਨ 'ਚ ਇਦਾਂ। ਸੰਦੀਪ, ਆ ਜਾ, ਆ ਜਾ ਵੀਰੇ, ਆ ਜਾ, ਆ ਜਾ, ਆ ਜਾ, ਘਬਰਾ ਨਾ ਯਾਰ। ਸੰਦੀਪ ਦੇ ਹਾਲਾਤ ਤਾਂ ਬਹੁਤ ਤਰਸਯੋਗ ਨੇ ਜੀ, ਮਤਲਬ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੇ ਜਾ ਸਕਦੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਤਾਕਤ ਦੇਣ। ਦੇਖੋ ਤੁਸੀਂ, ਜਦੋਂ ਵੀਰ ਤੁਰਦਾ ਨੰਗੇ ਪੈਰੀਂ, ਧਰਤੀ ਤੇ ਇਹਦੇ ਪੈਰ ਲੱਗ ਰਹੇ ਨੇ, ਕਿਉਂਕਿ ਕਿੰਨੀਆਂ ਚੀਜ਼ਾਂ ਵੱਜਦੀਆਂ ਨੇ ਇਨਸਾਨ ਦੇ, ਹਨਾ। ਵਾਹਿਗੁਰੂ। ਠੀਕ ਹੈ ਜੀ, ਠੀਕ ਹੈ। ਆ ਜਾ, ਆ ਜਾ ਸੰਦੀਪ, ਡਰ ਨਾ ਵੀਰੇ, ਘਬਰਾ ਨਾ ਯਾਰ। ਓ ਸੰਦੀਪ। ਅੱਛਾ, ਮੰਡੀ ਚ ਉਰੀ ਫਿਰੀ ਜਾਂਦਾ ਹਨਾ ਜੀ ਇਹ। ਇਹਦੀ ਉਮਰ ਕਿੰਨੀ ਆ ਜੀ ਮੁੰਡੇ ਦੀ?
24 ਸਾਲ। ਆਹ ਭੂਰਾ ਜਿਹਾ ਫੜ ਲਓ ਇਹ ਤੋਂ, ਜੇ ਫੜਾਉਂਦਾ ਕੰਬਲ। ਅੱਛਾ, ਨਹੀਂ, ਕੋਈ ਨਹੀਂ, ਫੜਾ ਦੇ ਸੰਦੀਪ, ਫੜਾ ਦੇ ਯਾਰ। ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੰਦੀਪ, ਮਾੜਾ ਜਿਹਾ ਗੱਲ ਤਾਂ ਦੱਸ। ਹੈਂ ਜੀ? ਅੱਛਾ, ਨਾਮ ਤਾਂ ਦੱਸ ਤੇਰਾ ਕੀ ਆ ਬੋਲ ਕੇ ਯਾਰ, ਜੇ ਤੂੰ ਨਾਮ ਨਹੀਂ ਦੱਸੇਂਗਾ ਫਿਰ ਤਾਂ ਦੱਸ। ਕੀ ਨਾਮ ਆ ਤੇਰਾ ਵੀਰੇ? ਹੈਂ? ਇੱਧਰ ਬੋਲ ਕੇ ਦੱਸ, ਤੂੰ ਗੱਡੀ ਕਿੱਥੇ ਚਲਾਉਂਦਾ ਰਿਹਾ, ਦੱਸ ਪਹਿਲਾਂ ਗੱਡੀ। ਹੈਂ ਵੀਰੇ, ਗੱਡੀ ਕਿੱਧਰ ਨੂੰ ਚਲਾਉਂਦਾ ਰਿਹਾ? ਵੀਰੇ, ਕੀ ਹਾਲ ਆ ਜੀ? ਕਿ ਕਿਹੜੇ ਰੂਟ ਤੇ ਚਲਾਉਂਦਾ ਰਿਹਾ ਗੱਡੀ ਵੀਰੇ? ਦੱਸੀਂ, ਕਿਹੜੇ ਰੂਟ ਤੇ ਚਲਾਉਂਦਾ ਰਿਹਾ, ਦੱਸ ਤਾਂ ਸਹੀ ਯਾਰ। ਪਰ ਜਦੋਂ ਨਾ ਕੋਈ ਇਹੋ ਜਿਹਾ ਇਨਸਾਨ ਇਦਾਂ ਦੀ ਪ੍ਰੋਬਲਮ 'ਚ ਹੁੰਦਾ ਨਾ ਜੀ, ਪਰ ਉਹਦੀ ਮਦਦ ਬਹੁਤ ਘੱਟ ਇਨਸਾਨ ਕਰਨ ਯੋਗ ਹੁੰਦੇ ਨੇ ਜੀ। ਲਵੀ ਨਹੀਂ ਲੱਗਦਾ ਜੀ ਕੋਈ, ਅਗਲਾ ਕਹਿੰਦਾ ਸਾਨੇ ਕੀ ਲੈਣਾ, ਹਨਾ। ਆਪ ਜੀ ਮਹਿਸੂਸ ਕਰਿਓ ਸਾਡੇ ਸ਼ਬਦਾਂ ਨੂੰ। ਬਹੁਤ ਅਸੀਂ ਥਾਵਾਂ ਤੇ ਜਾਂਦੇ ਹਾਂ ਤਾਂ ਇਨਸਾਨ ਕਹਿੰਦਾ ਯਾਰ ਆਪਾਂ ਨੂੰ ਕੀ ਲੋੜ ਆ ਯਾਰ। ਅਸੀਂ ਵੀ 2019 ਤੋਂ ਪਹਿਲਾਂ ਐਦਾਂ ਹੀ ਲੰਘ ਜਾਂਦੇ ਸੀਗੇ ਜੀ। ਅਸੀਂ ਵੀ ਸੋਚਦੇ ਸੀ ਵੀ ਯਾਰ ਬੰਦਾ ਤਾਂ ਪ੍ਰੋਬਲਮ 'ਚ ਆ, ਪਰ ਆਪਾਂ ਕਰ ਕੁਝ ਨਹੀਂ ਸਕਦੇ, ਆਪਾਂ ਨੇ ਲੈਣਾ ਵੀ ਕੀ ਆ। ਪਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਐਸੀ ਕਿਰਪਾ ਹੋਈ ਸਾਡੇ ਤੇ, ਮਹਾਰਾਜ ਨੇ ਸਾਨੂੰ ਇੰਨੀ ਕੁ ਤਾਕਤ ਦਿੱਤੀ, ਸਾਨੂੰ ਇਹ ਅਹਿਸਾਸ ਕਰਾਇਆ ਵੀ ਸਾਡਾ ਆਪਣਾ ਫਰਜ਼ ਆ, ਜੇ ਆਪਾਂ ਨਹੀਂ ਕੁਝ ਲੈਣਾ ਤੇ ਆਪਾਂ ਨਹੀਂ ਕੁਝ ਕਰਾਂਗੇ ਤਾਂ ਹੋਰ ਕੌਣ ਕਰੂਗਾ? ਤਾਂ ਜਿੱਥੇ ਭਗਤ ਪੂਰਨ ਸਿੰਘ ਜੀ ਵਰਗੀਆਂ ਰੂਹਾਂ ਆਈਆਂ, ਉਹਨਾਂ ਤੋਂ ਸਿੱਖਿਆ ਲੈ ਕੇ ਗੁਰੂ ਮਹਾਰਾਜ ਨੇ ਸਾਡੇ ਤੇ ਮਿਹਰ ਕੀਤੀ, ਇੰਨੇ ਲੱਖਾਂ ਕਰੋੜਾਂ ਇਨਸਾਨਾਂ ਚੋਂ ਸਾਨੂੰ ਚੁਣਿਆ। ਜਵਾਨੀ ਦੀ ਉਮਰ ਦੇ ਵਿੱਚ, ਜਵਾਨੀ ਪਹਿਰੇ ਮਹਾਰਾਜ ਨੇ ਸੇਵਾ ਬਖਸ਼ੀ। ਗੁਰੂ ਸਾਹਿਬ ਦਾ ਧੰਨਵਾਦ। ਤੇ ਕਿੱਡੇ ਵੱਡੇ ਪੱਧਰ ਤੇ ਵੀਰ ਠੀਕ ਵੀ ਹੋਏ ਪਿਛਲੇ 5 ਸਾਲਾਂ ਦੇ ਵਿੱਚ। ਹੋਰ ਪਤਾ ਨਹੀਂ ਕਿੰਨੇ ਕੁ ਵੀਰ ਨੇ ਜਿਨ੍ਹਾਂ ਨੂੰ ਆਪਾਂ ਨੇ ਲੈ ਕੇ ਆਉਣਾ। ਅਰਦਾਸ ਤਾਂ ਇਹ ਆ ਵੀ ਕੋਈ ਇਹੋ ਜਿਹਾ ਵੀਰ ਹੀ ਨਾ ਹੋਵੇ, ਕਿਸੇ ਦੀ ਜ਼ਿੰਦਗੀ 'ਚ ਐਡੀ ਪ੍ਰੋਬਲਮ ਹੀ ਨਾ ਆਵੇ। ਪਰ ਜਿੱਥੇ ਜਿੱਥੇ ਪ੍ਰੋਬਲਮ ਆਵੇ, ਮਹਾਰਾਜ ਸਾਨੂੰ ਤਾਕਤ ਵੀ ਦਿੰਦੇ ਰਹਿਣ, ਵੱਡਾ ਸਾਰਾ ਘਰ ਹੋਵੇ, ਮਤਲਬ ਜਿੱਡੀ ਆ ਮੰਡੀ, ਐਡਾ ਬੜਾ ਤਾਂ ਆਪਣੇ ਕੋਲੇ ਗਰਾਊਂਡ ਹੋਵੇ, ਜਿਹਦੇ ਵਿੱਚ ਆਪਾਂ ਇਹਨਾਂ ਵੀਰਾਂ ਲਈ ਖੇਡਣ ਦਾ ਪ੍ਰਬੰਧ ਕਰ ਸਕੀਏ, ਬਿਲਡਿੰਗਾਂ ਵੱਡੀਆਂ ਬਣਾ ਸਕੀਏ। ਬਹੁਤ ਵੱਡਾ ਸੁਪਨਾ ਜੀ, ਸੁਪਨੇ ਦੇ ਵਿੱਚ ਤੁਹਾਡੀ ਸਪੋਰਟ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ ਸਾਨੂੰ। ਤੁਸੀਂ ਦੇਖਣਾ ਇੱਕ ਦਿਨ ਸਮਾਂ ਆਊਗਾ, ਪਿੰਡ ਲਚਕਾਣੀ ਦੇ ਵਿੱਚ ਬਹੁਤ ਵੱਡਾ ਘਰ ਹੋਊਗਾ, ਜਿਹਦੇ ਵਿੱਚ ਇਦਾਂ ਦੇ ਵੀਰ 100 ਆਊਗਾ, 100 ਜਾਊਗਾ, ਤੰਦਰੁਸਤ ਹੋਣਗੇ ਜੀ। ਪਰ ਜਿਹਦੇ ਘਰ 'ਚ ਐਸਾ ਪੁੱਤ ਹੁੰਦਾ ਨਾ ਜੀ, ਮਹਿਸੂਸ ਕਰਕੇ ਦੇਖੀਏ ਉਸ ਘਰ ਦੇ ਹਾਲਾਤ ਕੀ ਹੋਣਗੇ ਜੀ। ਅਸੀਂ ਆਪਣੇ ਆਪਣੇ ਪੁੱਤਾਂ ਤੇ ਲਾ ਕੇ ਦੇਖੀਏ ਵੀ ਜਿਸ ਘਰ 'ਚ ਐਸਾ ਪੁੱਤ, ਉਹਦੇ ਹਾਲਾਤ ਕੀ ਨੇ। ਜਿਹੜੀ ਉਮਰ 'ਚ ਪੁੱਤ ਨੇ ਕਮਾਉਣਾ ਸੀ, ਉਸੇ ਉਮਰ ਦੇ ਵਿੱਚ ਪੁੱਤ ਆਹ ਹਾਲਾਤਾਂ 'ਚ ਫਿਰਦਾ ਹੋਵੇ। ਤਾਂ ਬਾਪ ਵੀ, ਇਹਨਾਂ ਦੇ ਪਿਤਾ ਜੀ ਵੀ ਦਿਹਾੜੀ ਕਰਦੇ ਨੇ, ਕਿਸੇ ਨਾਲ ਸਾਂਝੀ ਰਲੇ ਵੇ ਨੇ, ਕੋਈ ਬਹੁਤਾ ਅਮੀਰ ਪਰਿਵਾਰ ਨਹੀਂ ਹੈਗਾ। ਜਿੰਨਾ ਕੁ ਕਮਾਉਂਦੇ ਨੇ, ਓਨਾ ਕੁ ਖਾਂਦੇ ਨੇ। ਜਿਵੇਂ 100 ਕਮਾ ਲਿਆ, 100 ਖਾ ਲਿਆ, 100 ਕਮਾ ਲਿਆ, 100 ਖਾ ਲਿਆ, ਬਸ ਇੰਨਾ ਕੁ ਜਿਹੜੀ ਪੂੰਜੀ ਆ ਪਰਿਵਾਰ ਕੋਲੇ।
ਮੈਨੂੰ ਇਹ ਲੱਗਦਾ ਵੀ ਜੇਕਰ ਇਹਨਾਂ ਨੂੰ ਇਲਾਜ ਕਰਾਉਣਾ ਪੈ ਜੇ, ਟੈਸਟ ਵੀ ਕਰਾ ਨਹੀਂ ਸਕਦੇ, ਇੰਨੀ ਵੀ ਹਿੰਮਤ ਨਹੀਂ ਹੋਣੀ ਇਨਸਾਨ ਕੋਲੇ ਵੀ ਇਹ ਟੈਸਟ ਕਰਾ ਲੈਣ ਕਿਤੇ 2000 ਰੁਪਏ ਦੇ, ਕਿਉਂਕਿ ਗਰੀਬ ਬੰਦੇ ਨੂੰ ਤਾਂ ਆਪਣੀ ਰੋਟੀ ਦਾ, ਢਿੱਡ ਦਾ ਫਿਕਰ ਹੁੰਦਾ। ਜਦੋਂ ਪਾਪੀ ਢਿੱਡ ਹੈਰਾਨ ਕਰਦਾ ਨਾ, ਗਰੀਬੀ ਬੜੀ ਬੜੀ ਤੰਗ ਕਰਦੀ ਆ ਗਰੀਬੀ। ਤੁਸੀਂ ਤਾਂ ਸਾਰੇ ਭੈਣ ਭਰਾ ਸਾਡੇ ਨਾਲੋਂ ਸਮਝਦਾਰ ਹੋ, ਸਿਆਣੇ ਹੋ ਤੁਸੀਂ, ਤੁਹਾਨੂੰ ਸਭ ਪਤਾ ਭੈਣ ਭਰਾਵਾਂ ਨੂੰ। ਅਸੀਂ ਤਾਂ ਬਹੁਤ ਛੋਟੇ ਹਾਂ ਤੁਹਾਡੇ ਨਾਲੋਂ, ਪਰ ਤੁਸੀਂ ਅਰਦਾਸ ਕਰਦੇ ਰਹੋ, ਸਾਨੂੰ ਮਹਾਰਾਜ ਤਾਕਤ ਦੇਵੇ ਐਦਾਂ ਦੇ ਵੀਰਾਂ ਦੇ ਨਾਲ ਖੜਨ ਦੀ, ਐਦਾਂ ਦੇ ਇਨਸਾਨਾਂ ਦੀ। ਆਹ ਘਰ ਆ ਜੀ ਸੰਦੀਪ ਦਾ, ਤੁਸੀਂ ਇੱਥੋਂ ਦੇਖ ਲਓ ਜੀ, ਆਹ ਉਰੇ ਮੇਨ ਗੇਟ ਆ ਜੀ, ਕੋਈ ਉਰੇ ਬਾਉਂਡਰੀ ਨਹੀਂ ਹੈਗੀ। ਮੈਂ ਵੀਰ ਨੂੰ ਕਹੂੰਗਾ ਬੜੇ ਧਿਆਨ ਨਾਲ, ਇਹ ਛੋਟਾ ਜਿਹਾ ਘਰ ਹੈ ਜੀ, ਇੱਥੇ ਹੀ ਇਹ ਵੀਰ ਰਹਿੰਦਾ। ਇੱਧਰਲੇ ਪਾਸੇ ਕੋਈ ਬਾਉਂਡਰੀ ਨਹੀਂ, ਮਤਲਬ ਕੋਈ ਕੰਧ ਨਹੀਂ, ਕੋਈ ਬਾਥਰੂਮ ਨਹੀਂ, ਕੋਈ ਟਾਇਲਟ ਨਹੀਂ, ਬਹੁਤਾ ਪ੍ਰਬੰਧ, ਕੋਈ ਬਿਜਲੀ ਦਾ ਬਹੁਤਾ ਪ੍ਰਬੰਧ ਨਹੀਂ ਲੱਗਦਾ। ਘਰ ਦੇ ਵਿੱਚ ਖੰਡਰ ਬਣਿਆ ਪਿਆ ਜੀ ਘਰ। ਔਰ ਇਹ ਵੀਰ ਪੈਂਦਾ ਕਿੱਥੇ ਆ? ਇੱਥੇ ਆ ਕੇ ਪੈਂਦਾ ਜੀ ਇਹ ਇਨਸਾਨ। ਤੁਸੀਂ ਦੇਖੋ ਆ ਕੇ, ਇਸ ਜਗ੍ਹਾ ਦੇ ਉੱਪਰ ਆ ਕੇ ਨੇ ਵੀਰ ਨੇ ਜਿਹੜਾ ਤਖਤੇ ਦੇ ਉੱਪਰ ਆ ਕੇ ਪੈਂਦਾ ਜੀ। ਇੱਕ ਜਿਹੜਾ ਜਿਵੇਂ ਆਪਣੇ ਗੇਟ ਹੁੰਦੇ ਨੇ ਨਾ ਜਿਹੜੇ ਜੀ, ਉਹ ਗੇਟਾਂ ਨੂੰ ਪੱਟ ਕੇ ਇਹਨਾਂ ਗੇਟਾਂ ਦੇ ਉੱਪਰ ਹੀ ਪੈਂਦਾ ਸੰਦੀਪ। ਆਪ ਜੀ ਮਹਿਸੂਸ ਕਰਕੇ ਦੇਖੋ, ਇੱਥੇ ਪਏ ਦੀਆਂ ਵੀਡੀਓ ਜਦੋਂ ਸਾਨੂੰ ਭੇਜੀਆਂ ਤਾਂ ਅਸੀਂ ਵੀ ਹੈਰਾਨ ਰਹਿ ਗਏ ਵੀ ਜਦੋਂ ਇਨਸਾਨ ਪੈਂਦਾ ਹੋਊਗਾ, ਜਦੋਂ ਉਹਦੇ ਆਹ ਕੁੰਡੇ ਵੱਜਦੇ ਹੋਣਗੇ, ਕਿੰਨਾ ਕੁ ਤੰਗ ਹੁੰਦਾ ਹੋਊਗਾ, ਹਨਾ? ਇਸ ਕਮਰੇ ਦੇ ਵਿੱਚ ਜਿਹੜੀ ਜ਼ਿੰਦਗੀ ਕੱਟਣੀ ਕਿੰਨੀ ਕੁ ਔਖੀ ਆ, ਤੁਸੀਂ ਮਹਿਸੂਸ ਕਰਕੇ ਦੇਖੋ। ਸ਼ਾਇਦ ਵੀਡੀਓ ਦੇ ਵਿੱਚ ਤੁਹਾਨੂੰ ਉਹ ਚੀਜ਼ ਮਹਿਸੂਸ ਨਾ ਹੋਵੇ ਜੋ ਆ ਕੇ ਪਤਾ ਲੱਗਦਾ ਹਕੀਕਤ ਦੇ ਵਿੱਚ ਵੀ ਕਿੰਨੀ ਕੁ ਟੈਨਸ਼ਨ ਵਾਲੀ, ਕਿੰਨੀ ਕੁ ਦੁੱਖਾਂ ਭਰੀ ਜ਼ਿੰਦਗੀ ਹੈ ਜਿਹੜੀ ਇਸ ਗਰੀਬ ਪਰਿਵਾਰ ਦੀ। ਘਰ ਵੀ ਮੈਨੂੰ ਲੱਗਦਾ ਇਹਦੇ ਉੱਪਰ ਕੋਈ ਖੜ੍ਹ ਨਹੀਂ ਸਕਦਾ, ਜੇ ਕੋਈ ਖੜੂਗਾ ਤਾਂ ਥੱਲੇ ਆ ਜਾਊਗਾ। ਸਾਰਾ ਟੁੱਟ ਚੁੱਕਿਆ, ਬਾਲੇ ਜਿਹੜੇ ਉਹ ਥੱਲੇ ਪਾਣੀ ਆਉਂਦਾ, ਕਿਉਂਕਿ ਬਾਲੇ ਇੰਨੇ ਕਮਜ਼ੋਰ ਹੋ ਗਏ, ਉੱਪਰ ਕੋਈ ਚੜ੍ਹ ਨਹੀਂ ਸਕਦਾ, ਡੰਡੇ ਪਾਏ ਹੋਏ ਨੇ ਵਿੱਚ ਵੀਰ ਉਹਨਾਂ ਨੇ। ਇਹ ਵੀ ਪਤਾ ਨਹੀਂ ਕਿੱਦਾਂ ਗਰੀਬੀ 'ਚ ਇਹਨਾਂ ਨੇ ਬਣਾਇਆ ਹੋਊਗਾ ਘਰ, ਤੇ ਜਿਹੜੇ ਗੇਟ ਲਾਏ ਉਹੀ ਪੱਟ ਕੇ ਸੰਦੀਪ ਉਹਨਾਂ ਦੇ ਉੱਪਰ ਪੈਂਦਾ ਜੀ। ਆਹ ਤੁਸੀਂ ਦੇਖ ਰਹੇ ਹੋ ਜੀ। ਸਾਡੇ ਕੋਲੇ ਸ਼ਬਦ, ਅਸੀਂ ਕਿੰਨੇ ਕੁ ਕੀ ਬਿਆਨ ਕਰੀਏ ਅਸੀਂ ਇਸ ਪਰਿਵਾਰ ਦਾ ਦੁੱਖ। ਸਾਡੇ ਸ਼ਬਦਾਂ ਨੂੰ ਸਮਝਿਓ, ਸ਼ੇਅਰ ਕਰਿਓ ਵੀਡੀਓ, ਕਿਸੇ ਹੋਰ ਮਾਂ ਕੋਲੇ ਵੀਡੀਓ ਪਹੁੰਚੂਗੀ, ਕਿਸੇ ਹੋਰ ਪਿੰਡ ਕੋਲੇ, ਕਿਸੇ ਹੋਰ ਪੰਚਾਇਤ ਕੋਲੇ ਵੀਡੀਓ ਪਹੁੰਚੂਗੀ, ਕਿਸੇ ਹੋਰ ਸੰਦੀਪ ਵਰਗੇ ਵੀਰ ਦਾ ਭਲਾ ਹੋ ਸਕਦਾ, ਕਿਸੇ ਦਾਨੀ ਸੱਜਣਾ ਕੋਲੇ ਵੀਡੀਓ ਪਹੁੰਚ ਸਕਦੀ ਆ, ਕੋਈ ਸੰਦੀਪ ਵਰਗੇ ਵੀਰਾਂ ਦੀ ਸਿੱਧਾ ਬਾਂਹ ਫੜ ਸਕਦੇ ਨੇ। ਆਪਾਂ ਆਈਏ ਬਾਹਰਲੇ ਪਾਸੇ ਤੋਂ, ਜਿਹੜਾ ਹੁਣ ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਜੀ। ਇੱਧਰਲੇ ਪਾਸੇ ਜਿਹੜਾ, ਵਾਹ, ਆਹੀ ਘਰ ਹੈ ਜੀ ਮੁੰਡੇ ਦਾ? ਠੀਕ ਹੈ ਜੀ। ਇਹ ਕੰਧ ਹੈ ਹੀ ਉਹ ਨਹੀਂ ਕਿ ਤੋੜਤੀ ਕਿਸੇ ਨੇ ਕਿ ਟੁੱਟ ਗਈ? ਟਾਈਮ ਹੋ ਗਿਆ ਜੀ? 15 ਸਾਲ ਹੋ ਗਏ। ਜੇ ਮਾਂ ਹੁੰਦੀ ਸ਼ਾਇਦ ਅੱਜ ਨੂੰ ਥੋੜ੍ਹਾ ਬਹੁਤਾ ਸਾਂਭ ਵੀ ਲੈਂਦੀ ਹੈ ਨਾ ਜੀ।
ਉਹ ਛੋਟੇ ਛੋਟੇ ਸੀ।
ਅੱਛਾ, ਅੱਛਾ। ਸੰਦੀਪ, ਓ ਸੰਦੀਪ ਵੀਰੇ, ਚਲ ਆ ਜਾਓ ਫਿਰ, ਚੱਲੀਏ, ਆ ਜਾਓ। ਆ ਚੱਲੀਏ ਸੰਦੀਪ, ਆ ਜਾਓ। ਵਾਹਿਗੁਰੂ, ਵਾਹਿਗੁਰੂ।
ਸੰਦੀਪ, ਠੀਕ ਹੈ ਯਾਰ, ਤੂੰ ਬੋਲ ਤਾਂ ਪੈ ਸਾਡੇ ਨਾਲ ਯਾਰ ਵੀਰੇ, ਬੋਲ ਤਾਂ ਸਹੀ। ਹੈਂ ਵੀਰੇ, ਕੀ ਹੋ ਗਿਆ? ਕਾਹਦੀ ਟੈਨਸ਼ਨ ਲੈਤੀ ਤੈਨੇ? ਇੱਕ ਚੀਜ਼ ਬੋਲ ਕੇ ਦੱਸ ਦੇ ਸੰਦੀਪ ਯਾਰ, ਕਾਹਦੀ ਟੈਨਸ਼ਨ ਲੈਤੀ ਹੈ ਵੀਰੇ ਤੈਨੇ? ਸੰਦੀਪ, ਪੁੱਛੋ ਜੀ ਮਾੜਾ ਜਿਹਾ, ਕਾਹਦੀ ਟੈਨਸ਼ਨ ਲਈ ਆ? ਤੁਹਾਡੇ ਨਾਲ ਬੋਲਦਾ ਮਾੜਾ?
ਉਹ ਨਹੀਂ ਬੋਲ, ਕਦੇ ਕਦੇ ਨਹੀਂ ਬੋਲਦਾ।
ਤੁਹਾਡੇ ਨਾਲ ਮਤਲਬ ਕੀ?
ਬਸ ਸਹੀ ਕਹਿੰਦਾ, ਕਿਵੇਂ ਪਾਪੇ? ਮੈਂ ਠੀਕ ਆ ਪੁੱਤ।
ਓਕੇ, ਇਹ ਤੋਂ ਬਾਅਦ ਕੁਝ ਨਹੀਂ
ਨਾ, ਇਹ ਤੋਂ ਬਾਅਦ ਨਹੀਂ ਕਹਿੰਦਾ।
ਠੀਕ ਹੈ ਸੰਗਤ ਜੀ, ਹੁਣ ਅਸੀਂ ਚਾਲੇ ਪਾਉਂਦੇ ਹਾਂ ਜੀ। ਜਿਹੜਾ ਤੁਸੀਂ ਵੀ ਆਇਓ, ਧੰਨਵਾਦ ਤੁਹਾਡਾ। ਅਸੀਂ ਕਿਹੜਾ ਪਿੰਡ ਆ ਜੀ? ਖਨਾਲ ਕਲਾਂ ਪਿੰਡ ਦੇ ਵਿੱਚ ਆ ਜੀ, ਸੰਗਰੂਰ ਜ਼ਿਲ੍ਹਾ ਜੀ। ਨੇੜੇ ਨੇੜੇ ਕਿਹੜੇ ਪਿੰਡ ਨੇ? ਦਿੜਬਾ ਜੀ ਵੀ, ਇੱਕ ਪਾਸੇ ਦਿੜਬਾ ਜੀ, ਦੂਜੇ ਪਾਸੇ ਇੱਕ ਗੁੱਜਰਾਂ ਪਿੰਡ ਆ ਜੀ, ਦਿਆਲਗੜ੍ਹ ਤੇ ਛੋਟੀ ਖਨਾਲ ਪਿੰਡ ਆ ਜੀ। ਸਾਰੇ ਪਿੰਡ ਵਾਸੀ ਆਏ ਨੇ ਸਾਡੀ ਮਦਦ 'ਚ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ ਹੀ, ਉਸ ਹਰ ਇੱਕ ਰੂਹ ਦਾ ਜਿਨ੍ਹਾਂ ਨੇ ਇਸ ਵੀਰ ਲਈ ਹਾਅ ਦਾ ਨਾਅਰਾ ਮਾਰਿਆ। ਵੀਰੇ, ਤੁਸੀਂ ਆਉਂਦੇ ਜਾਂਦੇ ਕਦੇ ਮਿਲ ਕੇ ਜਾਇਓ ਹਨਾ ਉੱਥੇ। ਜਦੋਂ ਪਟਿਆਲੇ ਤੋਂ ਭਾਦਸੋਂ ਨੂੰ ਪੈਂਦੇ ਹਾਂ ਆਪਾਂ, ਪਟਿਆਲੇ ਤੋਂ 6-7 ਕਿਲੋਮੀਟਰ ਦੀ ਉਹ ਦੂਰੀ ਆ, ਕਦੇ ਆਇਓ ਹਨਾ ਇਹਨੂੰ ਮਿਲਣ ਵੀਰ ਨੂੰ, ਸਮਾਂ ਕੱਢ ਕੇ ਹਨਾ। ਦੁਨੀਆ ਚਲੋ ਜ਼ਿੰਦਗੀ ਤਾਂ ਸਭ ਦੀ ਬਿਜ਼ੀ ਆ, ਕਦੇ ਆਏ ਪਟਿਆਲੇ 10 ਮਿੰਟ ਮਿਲ ਕੇ ਜਾਇਓ ਵੀਰੇ। ਠੀਕ ਆ ਜੀ, ਇਜਾਜ਼ਤ ਆ ਜੀ। ਆ ਜਾਓ ਵੀਰੇ, ਆ ਚੱਲੀਏ ਸੰਦੀਪ, ਆ ਚੱਲੀਏ ਆਪਾਂ ਦਵਾਈ ਲੈ ਲਈਏ। ਆ ਜਾ, ਆ ਚੱਲੀਏ ਯਾਰ ਵੀਰੇ, ਸਿਆਣਾ ਮੁੰਡਾ ਮੇਰਾ ਭਾਈ ਯਾਰ, ਆ ਜਾ, ਆ ਜਾ ਵੀਰੇ, ਆ ਜਾ, ਆ ਜਾ, ਆ ਜਾ ਵੀਰੇ। ਵਾਹਿਗੁਰੂ, ਆ ਚੱਲੀਏ। ਇਹ ਆ ਜੀ ਸੰਦੀਪ ਦਾ ਘਰ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਇਸ ਘਰ ਦੇ ਹਾਲਾਤ ਬਦਲ ਸਕਣ, ਜਿਹੜਾ ਇਹ ਸਮਾਂ ਚੰਗਾ ਆ ਸਕੇ। ਤੁਸੀਂ ਮਾੜਾ ਜਿਹਾ ਹੁਣ ਸੈੱਟ ਕਰ ਲਿਓ ਇਹਨੂੰ, ਹਨਾ। ਅਸੀਂ ਇਹਨੂੰ ਮੁੰਡੇ ਨੂੰ ਲੈ ਕੇ ਜਾਂਦੇ ਹਾਂ, ਤੁਹਾਡੇ ਬੱਚੇ ਨੂੰ, ਤੇ ਇਹਦਾ ਇਲਾਜ ਕਰਾਉਂਦੇ ਹਾਂ ਜੀ। ਤੁਸੀਂ ਥੋੜ੍ਹਾ ਜਿਹਾ ਕਰ ਲਿਓ ਹਨਾ ਸੈਟਿੰਗ ਜੀ, ਸਾਫ਼ ਸਫਾਈ ਇਹਦੇ ਗੇਟ ਹਨਾ।
ਇਸੇ ਨੇ ਕਰਿਆ ਸੀ।
ਇਸੇ ਨੇ ਕਰਿਆ ਤੀ, ਇਹਨੇ ਹੀ ਤੋੜਿਆ ਜੀ ਇਹ? ਅੱਛਾ, ਨਹੀਂ, ਫੂਕ ਫੂਕ ਕੇ ਆ ਜਿਹੜਾ ਤਖਤਾ ਪੱਟ ਕੇ ਹੀ ਨਹੀਂ ਲਾਇਆ?
ਹਾਂ ਜੀ, ਇਸੇ ਨੇ ਲਾਇਆ।
ਚਲੋ, ਗੁਰੂ ਸਾਹਿਬ ਕਿਰਪਾ ਕਰੇ। ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਘਰ ਦਾ ਸਮਾਂ ਬਦਲੇ। ਸ਼ੇਰੇ ਆ ਜਾ ਵੀਰੇ, ਸਮਾਂ ਬਦਲੇ। ਠੀਕ ਹੈ ਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬੇਬੇ ਜੀ, ਆਇਓ ਕਦੇ ਪਿੰਡ ਆਇਓ ਜੀ, ਲਚਕਾਣੀ ਕਦੇ ਲੰਘਦੇ ਵੜਦੇ। ਹਾਂਜੀ, ਹਾਂਜੀ, ਧੰਨਵਾਦ ਜੀ। ਨਹੀਂ ਕੋਈ ਨਾ ਖਾਲਸਾ ਜੀ, ਉਧਰ ਵੀ ਤੁਹਾਡੀ ਓ ਆ ਮਹਾਰਾਜ, ਉਧਰ ਵੀ ਤੁਹਾਡਾ ਹੀ ਆ ਮਹਾਰਾਜ, ਠੰਡਾ ਉਧਰ ਵੀ ਤੁਹਾਡਾ ਹੀ ਆ ਜੀ। ਨਹੀਂ ਨਹੀਂ ਬਾਬਾ ਜੀ, ਕੁਛ ਨਾ ਲੈ ਕੇ ਆਇਓ ਜੀ, ਤੁਹਾਡਾ ਹੀ ਆ ਜੀ। ਉਹ ਪਾਣੀ ਪੀ ਲਿਆ ਮੁੰਡਿਆਂ ਨੇ, ਫਤਿਹ ਆ ਜੀ, ਬਸ ਕੰਮ। ਨਹੀਂ ਕੋਈ ਗੱਲੇ ਨਹੀਂ ਬਾਬਾ ਜੀ, ਕੋਈ ਗੱਲੇ ਨਹੀਂ ਜੀ, ਉਧਰ ਵੀ ਤੁਹਾਡਾ ਹੀ ਆ ਜੀ ਸਾਡੇ ਕੋਲੇ ਸਾਰਾ ਸੰਗ। ਸਾਨੂੰ ਤਾਂ ਇਹੀ ਬਹੁਤ ਹੈ ਵੀ ਤੁਹਾਡੀ ਪ੍ਰੋਬਲਮ ਠੀਕ ਹੋ ਗਈ। ਚਲੋ ਗੁਰੂ ਸਾਹਿਬ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਹੈ ਜੀ। ਬੱਚੇ ਵੀ ਦੇਖਦੇ ਨੇ ਕਈ ਵਾਰੀ ਇਦਾਂ ਦੇ ਇਨਸਾਨਾਂ ਤੋਂ, ਬੱਚੇ ਵੀ ਡਰਨ ਲੱਗ ਜਾਂਦੇ ਨੇ ਜੀ ਕਈ ਵਾਰੀ, ਕਿਉਂਕਿ ਇਨਸਾਨ ਦੇ ਹਾਲਾਤ ਜਦੋਂ ਇਹੋ ਜਿਹੇ ਬਣ ਜਾਂਦੇ ਨੇ ਜੀ, ਫਿਰ ਉਹਦਾ ਰੂਪ ਕਿੱਦਾਂ ਦਾ ਹਨਾ ਹੋ ਜਾਂਦਾ। ਸਾਰੇ ਬੱਚੇ ਤਾਂ ਵੈਸੇ ਹੀ ਡਰ ਜਾਂਦੇ ਨੇ ਜੀ ਇਦਾਂ ਦੇ ਇਨਸਾਨਾਂ ਨੂੰ ਦੇਖ ਕੇ। ਨਾ ਜੀ ਵੀਰੇ, ਕੁਛ ਨਹੀਂ ਛਕਣਾ ਜੀ ਸਾਨੇ। ਆ ਜਾ ਸੰਦੀਪ ਵੀਰੇ, ਬੈਠ ਵਿੱਚ ਵੀਰੇ।
ਆ ਜਾਂਗੇ, ਆ ਜਾਂਗੇ, ਆ ਜਾਂਗੇ। ਚੱਲ ਬਾਈ, ਚੱਲ। ਬੈਠ ਜਾ। ਕੰਬਲ ਰੱਖ ਦੇ, ਰੱਖ ਦੇ ਕੰਬਲ ਇੱਥੇ।
ਮਾੜਾ ਪਿਆਰ ਨਾਲ, ਪਿਆਰ ਨਾਲ ਬੈਠੂਗਾ ਜੀ, ਪਿਆਰ ਨਾਲ ਬਿਠਾ ਲਓ ਜੀ, ਪਿਆਰ ਨਾਲ ਬੈਠੂਗਾ।
ਵਾਹ ਬਾਈ ਵਾਹ। ਆਹ ਬੂਟ ਖੋਲ ਦੇ। ਆਹ ਉਰੀ ਖੋਲ ਦੇ ਬੂਟ।
ਸੰਦੀਪ, ਪਰਲੇ ਪਾਸੇ।
ਬਹਿ ਜਾ, ਬਹਿ ਜਾ, ਚੜ੍ਹ ਜਾ ਉੱਤੇ, ਚੜ੍ਹ ਜਾ।
ਬਹਿ ਜਾ ਵੀਰੇ ਸੰਦੀਪ, ਬਹਿ ਜਾ ਵੀਰੇ। ਕੋਈ ਨਾ, ਪਿਆਰ ਨਾਲ ਬੈਠੂਗਾ ਜੀ। ਚੱਕ ਕੇ ਬਿਠਾ ਦਿਓ ਜੀ ਫਿਰ, ਚੱਕ ਕੇ ਬਿਠਾ ਦਿਓ ਜੀ, ਬਿਠਾ ਦਿਓ, ਬਿਠਾ ਦਿਓ। ਕਰ ਲਓ, ਅੱਗੇ ਨੂੰ ਕਰ ਲਓ ਜੀ। ਕਰ ਸੰਦੀਪ, ਅੱਗੇ ਨੂੰ ਹੋ, ਉਤਰੂਗਾ ਜੀ।
ਨਹੀਂ, ਹੋ ਜਾ, ਗਾਂਹ ਹੋ ਜਾ, ਨਹੀਂ, ਗਾਂਹ ਹੋ ਜਾ।
ਹੋ ਜਾ ਵੀਰੇ।
ਉੱਥੇ ਹੀ ਹੋ ਜਾ।
ਵਾਹਿਗੁਰੂ।
ਉੱਥੇ ਹੀ ਹੋ ਜਾ, ਆਪਾਂ ਦਵਾਈ ਲਿਆਵਾਂਗੇ।
ਹੋ ਜਾ ਵੀਰੇ।
ਗਾਂਹ ਹੋ ਜਾ ਗੱਦੇ ਜੀ, ਆਪਾਂ ਡਾਲਾ ਲਾ ਦਾਂਗੇ ਫਿਰ। ਡਾਲਾ ਲਾ ਕੇ ਹੋ ਜਾ, ਗਾਂਹ ਹੋ।
ਬਸ ਵੀਰੇ, ਆ ਜਾਓ। ਹੋ ਜਾਊਗਾ। ਹੋ ਜਾ ਵੀਰੇ ਸੰਦੀਪ, ਅੱਗੇ ਨੂੰ ਹੋ ਵੀਰੇ। ਢੂਹ ਲਾ ਲਾ ਸੰਦੀਪ ਵੀਰੇ, ਆ ਲਾਇਓ ਡਾਲਾ ਜੀ। ਹੱਥ ਪਰੇ ਕਰ ਸੰਦੀਪ ਵੀਰੇ। ਢੂਹ ਲਾ ਵੀਰੇ ਉੱਥੇ ਕਰ ਲੈ ਵੀਰੇ। ਮਾਸਟਰ ਜੀ ਉੱਧਰ ਨੂੰ ਲਵਾਉਣੇ ਜੀ, ਲਵਾਉਣੇ ਆ। ਮਾਸਟਰ ਜੀ, ਇੱਥੋਂ ਚੱਕ ਕੇ ਬਾਹਾਂ ਤੋਂ ਉੱਧਰ ਲਾਓ, ਆਹ ਚਾਦਰ ਪਰੇ ਚੱਕ ਲਓ ਜੀ। ਚਾਦਰ ਪਰੇ ਚੱਕ ਲਓ ਵੀਰੇ, ਚਾਦਰ ਪਰੇ ਚੱਕ ਲਓ ਵੀਰੇ। ਓਹੋ, ਚਾਦਰ ਪਰੇ ਕਰ ਦਿਓ, ਗੱਦੇ ਤੇ ਬੈਠਣ ਦਿਓ ਵੀਰ ਨੂੰ। ਹਾਂ, ਇੱਧਰ ਕਰ ਲਓ, ਕਰ ਲਓ, ਕਰ ਲਓ। ਹਾਂ, ਬਸ ਇੱਧਰਲੇ ਪਾਸੇ ਤੁਸੀਂ ਬੈਠੋ, ਪੂਰੀ ਬਹਿ ਜਾਓ। ਹਾਂ, ਬਸ, ਬਸ ਬਹਿ ਜਾਓ, ਬਸ। ਵਾਹਿਗੁਰੂ, ਦੇਖਿਓ, ਪਤਾ ਨਹੀਂ ਕੀ ਸੋਚ ਰਿਹਾ ਹਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ, ਵਾਹਿਗੁਰੂ। ਚੱਲੀਏ ਆਪਾਂ ਜੀ, ਚਲੋ ਫਿਰ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉੱਥੇ ਖੜ੍ਹ ਜਾਓ ਬਾਬਾ ਜੀ, ਪਕੜੋ, ਮੈਂ ਤਾਂ ਉੱਥੇ ਹੀ
ਆਵਾਂਗੇ ਪੁੱਤ ਤੇਰੇ ਲਵੇ ਅਸੀਂ, ਹੋਰ ਗੱਡੀ ਭਰ ਕੇ ਆਵਾਂਗੇ। ਇਹ ਤਾਂ ਇੰਨੇ ਸਿਆਣੇ ਤੇ ਭਾਈ।
ਠੀਕ ਹੈ ਜੀ।
ਕਰਮਾਂ ਦਾ ਹੋ ਗਿਆ। ਅੱਛਾ ਜੀ। ਹੋਰ ਬਹੁਤ ਸਿਆਣੇ ਤੇ ਜਵਾਕ ਦੋਏ। ਮਾਂ ਮਰ ਗਈ ਤੀ, ਬਹੁਤ ਚਿਰ ਹੋ ਗਿਆ।
ਹਾਂਜੀ।
ਆ ਰਿਹਾ ਬਾਪ ਆ ਵਿਚਾਰਾ।
ਜੀ, ਬਿਲਕੁਲ।
ਫੇਰ ਪਹਿਲਾਂ ਬਾਪ ਲਵੇ ਰਹਿੰਦਾ ਇਹਨਾਂ ਦੇ ਉਹ ਵੀ।
ਠੀਕ ਹੈ ਜੀ, ਠੀਕ ਹੈ।
ਹਾਂ। ਕਰਮਾਂ ਦਾ ਕੋਈ ਚੱਕਰ ਪੈ
ਹਾਂਜੀ, ਬਿਲਕੁਲ। ਹਾਂ। ਅਸਲ ਜਦੋਂ ਮਾਂ ਨਹੀਂ ਨਾ ਘਰ 'ਚ ਹੁੰਦੀ ਜੀ, ਨਰਕ ਬਣ ਜਾਂਦਾ ਘਰ ਮਾਤਾ ਜੀ। ਮਾਵਾਂ ਹਾਂਜੀ, ਹਾਂਜੀ।
ਘਰ ਨੇ ਬਾਈ, ਸਾਨੂੰ ਪਤਾ ਹੀ ਆ ਇਹ ਤਾਂ।
ਮਾਵਾਂ ਤਾਂ ਰੱਬ ਦਾ ਰੂਪ ਨੇ ਜੀ। ਬੱਚਿਆਂ ਲਈ ਇਦਾਂ ਦੇ ਹਾਲਾਤਾਂ 'ਚ ਮਾਵਾਂ ਹੀ ਖੜਦੀਆਂ ਨੇ ਜੀ ਆ ਕੇ, ਦੂਜਾ ਤਾਂ ਪਿੱਛੇ ਹਟ ਜਾਂਦਾ ਜੀ ਇਨਸਾਨ। ਅਸੀਂ ਤਾਂ ਬਹੁਤ ਦੇਖਦੇ ਹਾਂ ਜੀ ਪੰਜਾਬ 'ਚ ਜਦੋਂ ਜਾਂਦੇ ਹਾਂ, ਇਦਾਂ ਦੇ ਹਾਲਾਤਾਂ 'ਚ ਮਾਵਾਂ ਹੀ ਸਹਾਰਾ ਬਣਦੀਆਂ ਨੇ ਜੀ। ਮਾਂ ਇਹ ਕਹਿੰਦੀ ਆ ਮੇਰਾ ਪੁੱਤ ਠੀਕ ਹੋ ਜੇ, ਕਿਤੇ ਹੱਦ ਤੱਕ ਰਿਸ਼ਤੇਦਾਰ ਭੈਣ ਭਰਾ ਵੀ ਪਿੱਛੇ ਹਟ ਜਾਂਦੇ ਨੇ ਜੀ। ਸੰਦੀਪ ਦੇ ਹਾਲਾਤ ਬਦਲਣਗੇ ਜੀ। ਇਸ ਟਾਈਮ ਰਹਿਰਾਸ ਸਾਹਿਬ ਦਾ ਟਾਈਮ ਆ ਜੀ, ਗੁਰੂ ਘਰ ਦੇ ਵਿੱਚ ਗੁਰਬਾਣੀ ਪੜ੍ਹੀ ਜਾ ਰਹੀ ਆ। ਰਹਿਰਾਸ ਸਾਹਿਬ ਤੋਂ ਬਾਅਦ ਅਰਦਾਸ ਹੋਣੀ ਆ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਜਿਹੜਾ ਸਮਾਂ ਬਦਲੇ, ਇਸ ਵੀਰ ਦੇ ਹਾਲਾਤ ਬਦਲਣ ਦੁਬਾਰਾ ਤੋਂ, ਜਿਹੜਾ ਕੇਸ ਦਾੜ੍ਹਾ ਰੱਖ ਕੇ, ਜਿਹੜਾ ਦਸਤਾਰ ਬੰਨ੍ਹ ਕੇ ਦੁਬਾਰਾ ਤੋਂ ਡਾਲੀ ਕਰੇ ਗੁਰੂ ਘਰ, ਦੁਬਾਰਾ ਤੋਂ ਸੇਵਾ ਕਰੇ। ਅਸੀਂ ਤਾਂ ਉਸ ਰੂਪ ਦੇ ਵਿੱਚ ਇਸ ਵੀਰ ਨੂੰ ਦੇਖਣਾ ਚਾਹੁੰਦੇ ਹਾਂ ਜੀ। ਠੀਕ ਆ ਸੰਗਤ ਜੀ, ਹੱਸਦੇ ਵੱਸਦੇ ਰਹੋ। ਧੰਨਵਾਦ ਤੁਹਾਡਾ ਜੀ।
ਆ ਉਹਨੂੰ 20 ਰੁਪਏ ਦਿਓ ਯਾਰ ਵੀਰੇ। ਨਹੀਂ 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 ਯਾਰ ਵੀਰੇ, ਗਰੀਬ ਬੰਦਾ। ਨਹੀਂ ਨਹੀਂ ਯਾਰ, ਨਹੀਂ ਨਹੀਂ ਨਹੀਂ, ਕਿੱਥੇ ਗਿਆ ਬਾਈ ਉਹ? ਨਹੀਂ ਯਾਰ ਵੀਰੇ, ਪਤਾ ਕੀ ਯਾਰ ਵੀਰੇ, ਰੁਜ਼ਗਾਰ ਤਾਂ ਰੁਜ਼ਗਾਰ ਆ ਯਾਰ ਮੇਰਾ ਭਾਈ। ਨਹੀਂ ਯਾਰ, ਐ ਨਹੀਂ ਕਰਿਆ ਕਰਦੇ। ਆ 20 ਰੁਪਏ ਪਏ ਨੇ ਵੀਰੇ। ਸੇਵਾ ਭਾਵਨਾ ਆਪਣੀ ਜਗ੍ਹਾ। ਠੀਕ ਹੈ ਵੀਰੇ।
ਚੰਗਾ ਵੀਰੇ।
ਠੀਕ ਹੈ ਵੀਰੇ।
ਆਵਾਂਗੇ ਜੀ, ਕੋਈ ਨਾ ਜੀ ਫਿਰ।
ਹਾਂਜੀ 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 ਵੀਰੇ, ਠੀਕ ਹੈ, ਠੀਕ ਹੈ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਅਸੀਂ ਤੁਰਨ ਲੱਗਦੇ ਆ ਜੀ।